ਸਰਦੀਆਂ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਤੋਹਫਾ ਕੁਦਰਤ ਨੇ, ਸਾਡੇ ਗ੍ਰੰਥਾਂ ਨੇ ਸਾਨੂੰ ਦਿੱਤਾ ਹੈ, ਪਰ ਉਹ ਹੌਲੀ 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 ਸਾਡੇ ਘਰਾਂ ਦੇ ਵਿੱਚੋਂ ਜਿਵੇਂ ਜਿਵੇਂ ਨਿਕਲਦਾ ਚਲਾ ਗਿਆ, ਤਾਂ ਉਸੇ ਤਰੀਕੇ ਨਾਲ ਸਰਦੀਆਂ ਵਾਲੇ ਰੋਗ ਨੇ ਜਿਹੜੇ ਉਹ ਸਾਡੇ ਘਰਾਂ ਦੇ ਵਿੱਚ ਐਂਟਰ ਕਰਦੇ ਚਲੇ ਗਏ।
ਬਲੱਡ ਵੈਸਲਸ ਵਿੱਚ ਕੋਲੇਸਟ੍ਰੋਲ ਜਮ੍ਹਾਂ ਹੋ ਰਹੇ ਆ, ਉਹ ਠੀਕ ਹੋ ਗਏ।
ਠੀਕ ਹੈ।
ਤੁਹਾਨੂੰ ਗੋਡੇ ਮੋਢੇ ਦੀ ਦਰਦ ਹੈ, ਉਹ ਠੀਕ ਹੋ ਗਈ। ਸਾਹ ਦੀ ਜਿਹੜੀ ਪ੍ਰੋਬਲਮ ਹੈ, ਉਹ ਠੀਕ ਹੋ ਗਈ। ਇਹ ਸਾਰੀ ਚੀਜ਼ਾਂ ਜਦੋਂ ਠੀਕ ਹੁੰਦੀਆਂ ਤੇ ਬੋਡੀ ਰੀਜੂਵੀਨੇਟ ਕਰ, ਆਕਾਸ਼, ਵਾਯੂ, ਅਗਨੀ, ਜਲ, ਪ੍ਰਿਥਵੀ ਬੈਲੈਂਸ ਕਰ ਲਓ, ਵਾਤ, ਪਿੱਤ, ਕਫ ਬੈਲੈਂਸ ਕਰ ਲਓ। ਆਂਵਲੇ ਦਾ ਖਾਦਾ ਤੇ ਬਜ਼ੁਰਗ ਦਾ ਸਮਝਾਇਆ, ਬਾਅਦ ਵਿੱਚ ਪਤਾ ਲੱਗਦਾ ਹੈ ਕਹਾਵਤ ਹੈ
ਠੀਕ ਹੈ। ਠੀਕ ਹੈ। ਤੇ ਤੁਹਾਡੇ ਵਾਲੇ ਦਾ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ ਜੀ।
ਸਾਡੇ। ਚਲੋ ਇਹ ਉੱਪਰ ਵਾਲੀ ਦੀ ਕਿਰਪਾ ਹੈ, ਪਰ ਇਹ ਉਹ ਚੀਜ਼ ਹੈ ਜਿਹੜੀ ਸ਼ਾਸਤਰਾਂ 'ਚ ਲਿਖੀ ਹੋਈ ਹੈ।
ਮੈਨੂੰ ਫੈਟੀ ਲੀਵਰ ਸੀ, ਰਸੋਲੀਆਂ, ਮਾਈਗ੍ਰੇਨ, ਕਈ ਤਰ੍ਹਾਂ ਦੀਆਂ ਦਿੱਕਤਾਂ ਸੀ।
ਪੰਜਾਬ ਤੋਂ ਜਾਂ ਅੰਬਾਲੇ ਤੋਂ ਦੂਰ ਰਹਿਣ ਕਰਕੇ ਹੋਈਆਂ ਜਾਂ ਉੱਥੇ ਕੰਮਕਾਰ ਦੇ ਚੱਕਰ 'ਚ ਹੋਈਆਂ?
ਪਤਾ ਨਹੀਂ ਹੈ ਤੇ ਸਮਝ ਨਹੀਂ ਆਈ ਕਿ ਸਪੇਨ ਜਾ ਕੇ ਹੋਈਆਂ ਜਾਂ ਕੀ ਹੋਇਆ। ਬਹੁਤ ਸਾਰੀਆਂ ਦਿੱਕਤਾਂ ਆਈਆਂ ਨੇ। ਮੈਨੂੰ ਪਤਾ ਲੱਗਾ ਨਾ ਕਿ ਇਹ ਨਾੜੀ ਦੇਖ ਕੇ ਦੱਸਦੇ ਨੇ। ਮੈਂ ਕਿਹਾ ਕਿ ਮੈਂ ਇਹ ਦੇਖਣਾ ਕਿ ਇਹ ਨਾੜੀ ਦੇਖ ਕੇ ਸੱਚ ਦੱਸਦੇ ਨੇ ਜਾਂ ਕਿੱਦਾਂ। ਹਾਂਜੀ, ਕਿਉਂਕਿ ਜਦੋਂ ਉਹਨਾਂ ਨੇ ਨਾੜੀ ਦੇਖੀ ਮੇਰੀ ਵੱਡੀ ਸਿਸਟਰ ਦੀ ਔਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਦੱਸੀਆਂ, ਮੈਨੂੰ ਉਸ ਟਾਈਮ ਸਮਝ ਆ ਗਈ ਸੀ ਕਿ ਸਹੀ ਦੱਸਦੇ ਪਏ ਨੇ। ਕੋਈ ਵੀ ਪ੍ਰੋਬਲਮ ਸੀ ਮੇਰੀਆਂ ਬਹੁਤ ਜ਼ਿਆਦਾ ਹੱਦ ਤੱਕ ਠੀਕ ਹੋ ਗਈਆਂ ਸੀ।
ਮਤਲਬ ਕੁੱਲ ਮਿਲਾ ਕੇ ਫਾਇਦਾ ਹੋਇਆ।
ਹਾਂਜੀ, ਫਾਇਦਾ ਹੋਇਆ, ਆਯੁਰਵੇਦ ਤੋਂ ਫਾਇਦਾ ਹੋਇਆ।
ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦਾ, ਸਾਰੇ ਪਰਿਵਾਰਾਂ ਦਾ। ਸੋ
42 ਤੋਂ ਜ਼ਿਆਦਾ ਪਾਵਰਫੁਲ ਜੜੀ ਬੂਟੀਆਂ ਜਿਹੜੀ ਸਟਮਕ ਤੇ ਕੰਮ ਕਰਦੀਆਂ, ਉਹ ਇਹਦੇ 'ਚ ਪੈਂਦੀਆਂ।
ਠੀਕ ਹੈ।
ਤੇ ਡਾਈਜੈਸਟਿਵ ਸਿਸਟਮ ਤੋਂ ਰਿਲੇਟਡ ਕੋਈ ਵੀ ਇਸ਼ੂ ਹੈ, ਗੈਸ ਬਣਦੀ ਹੈ, ਖੱਟੇ ਡਕਾਰ ਆਉਂਦੇ ਆ, ਅਫਾਰਾ ਬਣਦਾ ਹੈ, ਮੂੰਹ 'ਚ ਖੱਟਾ ਪਾਣੀ ਆ ਜਾਂਦਾ ਸਵੇਰੇ ਉੱਠ ਕੇ, ਫੈਟੀ ਲੀਵਰ ਹੋ ਗਿਆ ਜਾਂ ਕਿਸੇ ਨੂੰ ਕਬਜ਼ ਹੋ ਗਈ, ਉਹਦੇ ਤੇ ਇੱਕ ਬਿਲਕੁਲ ਕਾਰਗਰ ਸਿੱਧ ਹੁੰਦਾ।
ਜੀ ਜੀ,
ਕੈਲਸ਼ੀਅਮ ਖਾ ਰਹੇ ਹੋ, ਨਹੀਂ ਖਾ ਰਹੇ, ਮੈਨੂੰ ਕੋਈ ਫਰਕ ਨਹੀਂ ਹੈ। ਚਵਨਪ੍ਰਾਸ਼ ਦੀ ਅਗਰ ਤੁਸੀਂ ਇੱਕ ਚਮਚ ਖਾ ਲਈ, ਤੁਹਾਡੇ ਆਇਰਨ ਡੈਫੀਸ਼ੀਐਂਸੀ, ਤੁਹਾਡੀ ਕੈਲਸ਼ੀਅਮ ਡੈਫੀਸ਼ੀਐਂਸੀ, ਤੁਹਾਡੇ ਮਲਟੀਵਿਟਾਮਿਨ ਦੀ ਜਿਹੜੀ ਡੈਫੀਸ਼ੀਐਂਸੀ ਹੈ, ਉਹ ਹੈ ਇੱਕ ਚਮਚ ਚਵਨਪ੍ਰਾਸ਼ ਤੁਹਾਡੀ ਪੂਰੀ ਕਰਦਾ ਹੈ।
ਠੀਕ ਹੈ ਜੀ। ਟੇਸਟ ਕਿਹੋ ਜਿਹਾ?
ਜੀ, ਬਹੁਤ ਵਧੀਆ,
ਅੱਛਾ,
ਜ਼ਬਰਦਸਤ।
ਵੀਰ ਜੀ ਨੂੰ ਤਾਂ ਸਾਡੇ ਨੂੰ ਠੀਕ ਲੱਗਿਆ।
ਨਹੀਂ ਨਹੀਂ, ਅੱਛਾ ਟੇਸਟ ਹੈ, ਬਹੁਤ ਵਧੀਆ।
ਬਹੁਤ ਵਧੀਆ ਹੈ।
ਸਰਦੀਆਂ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਤੋਹਫਾ ਕੁਦਰਤ ਨੇ, ਸਾਡੇ ਗ੍ਰੰਥਾਂ ਨੇ ਸਾਨੂੰ ਦਿੱਤਾ ਹੈ, ਪਰ ਉਹ ਹੌਲੀ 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 ਸਾਡੇ ਘਰਾਂ ਦੇ ਵਿੱਚੋਂ ਜਿਵੇਂ ਜਿਵੇਂ ਨਿਕਲਦਾ ਚਲਾ ਗਿਆ, ਤਾਂ ਉਸੇ ਤਰੀਕੇ ਨਾਲ ਸਰਦੀਆਂ ਵਾਲੇ ਰੋਗ ਨੇ ਜਿਹੜੇ ਉਹ ਸਾਡੇ ਘਰਾਂ ਦੇ ਵਿੱਚ ਐਂਟਰ ਕਰਦੇ ਚਲੇ ਗਏ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਮਾਡਰਨ ਲੋਕਾਂ ਦੇ ਦੇਸੀ vaid ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਭਾਈਚਾਰਾ ਬੈਠਾ ਹੈ, ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਡਾਕਟਰ ਵਿਵੇਕ ਆਹੂਜਾ ਸਾਹਿਬ ਕੋਲ ਅਸੀਂ ਪਹੁੰਚੇ ਹਾਂ। ਸਮਝਾਂਗੇ ਕਿਹੜੀ ਚੀਜ਼ ਹੈਗੀ ਹੈ ਜਿਹੜੀ ਸਾਡੇ ਘਰਾਂ ਦੇ ਵਿੱਚੋਂ ਨਿਕਲੀ ਤੇ ਉਸ ਤੋਂ ਬਾਅਦ ਰੋਗਾਂ ਦੀ ਐਂਟਰੀ ਹੋ ਗਈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਜੀ haqeeqat TV punjabi ਤੇ।
ਤੁਹਾਡੀ ਬਹੁਤ ਬਹੁਤ ਸਵਾਗਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈਗਾ, ਤੁਸੀਂ ਸਾਨੂੰ ਦੱਸ ਰਹੇ ਸੀ ਕਿ ਸਰਦੀਆਂ ਦੇ ਵਿੱਚ ਖਾਸ ਕਰਕੇ ਇੱਕ ਤੋਹਫਾ ਹੈ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੈ ਸਾਡੇ ਸਾਰੇ ਘਰਾਂ ਦੇ ਵਿੱਚ, ਖਾਸ ਕਰਕੇ ਭਾਰਤੀ ਸੰਸਕ੍ਰਿਤੀ ਦੀ ਗੱਲ ਕਰੀਏ, ਪੰਜਾਬੀ ਸੰਸਕ੍ਰਿਤੀ ਦੀ, ਸੱਭਿਆਚਾਰ ਦੀ ਅਸੀਂ ਗੱਲ ਕਰ ਲਈਏ, ਤਾਂ ਉਹ ਹਰ ਘਰ ਦੇ ਵਿੱਚ ਪਹਿਲਾਂ ਮਿਲਦਾ ਸੀ ਤੇ ਜਿਵੇਂ ਜਿਵੇਂ ਅਸੀਂ ਘਟਾਉਂਦੇ ਚਲੇ ਗਏ ਤੇ ਰੋਗ ਅਸੀਂ ਆਪਣੇ ਘਰਾਂ 'ਚ ਸਰਦੀਆਂ ਵਾਲੇ ਵਧਾਉਂਦੇ ਚਲੇ ਗਏ।
ਫਾਰੂਕੀ ਜੀ, ਨੇਚਰ ਬੜੀ ਸਟਰੋਂਗ ਹੈ। ਨੇਚਰ ਉਹੀ ਚੀਜ਼ ਉਗਾਉਂਦੀ ਹੈ ਜਿਹੜੀ ਚੀਜ਼ ਸਾਨੂੰ ਲੋੜ ਹੈ।
ਠੀਕ ਹੈ।
ਸਰਦੀਆਂ ਆਉਂਦੀਆਂ, ਤੁਸੀਂ ਦੇਖੋ ਅਸੀਂ ਘਰੇ ਪੰਜੀਰੀ ਬਣਾਉਣ ਲੱਗ ਜਾਂਦੇ ਹਾਂ, ਅਸੀਂ ਤਿਲ ਦੀ ਚੀਜ਼ਾਂ ਖਾਣ ਲੱਗ ਜਾਂਦੇ ਹਾਂ, ਮੂੰਗਫਲੀ ਖਾਣ ਲੱਗ ਜਾਂਦੇ ਹਾਂ, ਆਂਵਲਾ ਬਾਜ਼ਾਰ ਵਿੱਚ ਆ ਜਾਂਦਾ।
ਠੀਕ ਹੈ।
ਜਦੋਂ ਡੇਂਗੂ ਆਉਂਦਾ, ਬੁਖਾਰ ਹੁੰਦਾ, ਤੁਸੀਂ ਦੇਖੋ ਨਹਿਰ ਦੇ ਕਿਨਾਰੇ, ਘਰਾਂ ਦੇ ਨੇੜੇ ਗਿਲੋਏ ਆਪਣੇ ਆਪ ਉੱਗ ਜਾਂਦੀ ਹੈ।
ਭੂਮੀ ਆਮਲਾ ਹੋ ਜਾਂਦਾ।
ਭੂਮੀ ਆਂਵਲਾ, ਜਦੋਂ ਲੀਵਰ ਦੀ ਪ੍ਰੋਬਲਮਸ ਆਉਂਦੀਆਂ ਜਿਸ ਏਰੀਏ 'ਚ, ਭੂਮੀ ਆਂਵਲਾ ਆਪਣੇ ਆਪ ਆ ਜਾਂਦਾ ਹੈ। ਬਾਰਿਸ਼ਾਂ ਹੁੰਦੀਆਂ, ਪਾਣੀ ਇਕੱਠਾ ਹੁੰਦਾ ਹੈ, ਮੱਛਰ ਬਹਿੰਦਾ ਹੈ, ਮਲੇਰੀਆ ਹੁੰਦਾ ਹੈ, ਉਧਰੋਂ ਮਲੇਰੀਏ ਵਾਸਤੇ ਚੀਜ਼ਾਂ ਉਗਣੀਆਂ ਸ਼ੁਰੂ ਹੋ ਜਾਂਦੀਆਂ, ਘਾਹ ਉਗਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਮੱਛਰ ਨੂੰ ਭਜਾਵੇ। ਨੇਚਰ ਇੰਨੀ ਸਟਰੋਂਗ ਹੈ, ਉਹਨੂੰ ਸਭ ਪਤਾ ਹੈ ਕਿ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਕਿਹੜੇ ਟਾਈਮ ਤੇ ਹੈ। ਇਸ ਟਾਈਮ ਆਂਵਲਾ ਬਾਜ਼ਾਰ ਵਿੱਚ ਆ ਜਾਂਦਾ ਹੈ।
ਹਾਂਜੀ।
ਆਂਵਲੇ ਦਾ ਖਾਦਾ ਤੇ ਬਜ਼ੁਰਗ ਦਾ ਸਮਝਾਇਆ, ਬਾਅਦ ਵਿੱਚ ਪਤਾ ਲੱਗਦਾ ਹੈ ਕਹਾਵਤ।
ਠੀਕ ਹੈ। ਤੁਹਾਡੇ ਵਾਲੇ ਦਾ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ ਜੀ।
ਸਾਡੇ ਚਲੋ ਇਹ ਉੱਪਰ ਵਾਲੀ ਦੀ ਕਿਰਪਾ ਹੈ, ਪਰ ਇਹ ਉਹ ਚੀਜ਼ ਹੈ ਜਿਹੜੀ ਸ਼ਾਸਤਰਾਂ 'ਚ ਲਿਖੀ ਹੋਈ ਹੈ। ਸਾਡੀ ਬਣਾਈ ਹੋਈ ਚੀਜ਼ ਨਹੀਂ ਉਹ ਕਰਦੀ ਵੀ ਨਾਲ ਹੀ ਰਿਜ਼ਲਟ ਦੇ ਦਿੰਦੀ ਹੈ। ਜਿਹੜੀ ਚੀਜ਼ ਲਿਖੀ ਹੈ, ਚਰਕ ਸੰਹਿਤਾ ਸ਼ਲੋਕ ਨੰਬਰ 62 ਤੋਂ ਲੈ ਕੇ 69, 62 ਟੂ 69, ਜਿਹੜੀ ਗੱਲ ਲਿਖੀ ਹੈ ਵੀ ਇਹ ਇਹ ਚੀਜ਼ ਦੀ ਵਰਤੋਂ ਕਰੋ ਆਂਵਲੇ ਦੇ ਨਾਲ, ਤੇ ਇੱਕ ਐਸਾ ਰਸਾਇਣ ਬਣਦਾ ਹੈ ਜਿਹੜਾ ਰੀਜੂਵੀਨੇਟ ਕਰਦਾ। ਰੀਜੂਵੀਨੇਟ ਦਾ ਮਤਲਬ ਹੈ ਬੁਢਾਪੇ ਤੋਂ ਜਵਾਨੀ ਵਾਲੇ ਪਾਸੇ ਲੈ ਆਣਾ। ਉਹ ਕਰਦਾ, ਉਹ ਸ਼ਾਸਤਰਾਂ 'ਚ ਲਿਖਿਆ। ਉਹ ਅਗਰ ਉਵੇਂ ਹੀ ਵਰਤੋਂ ਕਰੋਗੇ, ਉਵੇਂ ਹੀ ਬਣਾਓਗੇ ਤੇ ਉਹ ਸੱਚ ਹੈ।
ਠੀਕ ਹੈ।
ਜੋ ਚੀਜ਼ ਲਿਖੀ ਹੈ, ਜਿਵੇਂ ਅਸੀਂ ਕਹਿੰਦੇ ਆ ਆਕਾਸ਼, ਵਾਯੂ, ਅਗਨੀ, ਜਲ, ਪ੍ਰਿਥਵੀ ਬੈਲੈਂਸ ਕਰ ਲਓ, ਵਾਤ, ਪਿੱਤ, ਕਫ ਬੈਲੈਂਸ ਕਰ ਲਓ, ਐਵੇਂ ਹੀ ਅਗਰ ਤੁਸੀਂ ਆਂਵਲੇ ਦੇ ਨਾਲ 42 ਤੋਂ ਵੱਧ ਜੜੀ ਬੂਟੀਆਂ ਪਾ ਲੀਆਂ, ਦੇਸੀ ਗਾਂ ਦਾ ਘਿਓ ਪਾ ਲਿਆ, ਸ਼ਹਿਦ ਗੁੜ ਪਾ ਲਿਆ, ਤੇ ਇੱਕ ਐਸੀ ਪੇਸਟ ਤਿਆਰ ਹੋ ਜਾਂਦੀ ਹੈ ਜਿਹਨੂੰ ਅਸੀਂ ਅਸ਼ਵਿਨੋ ਪ੍ਰਾਸ਼ ਕਹਿੰਦੇ ਆ।
ਠੀਕ ਹੈ।
ਚਮਨ ਪ੍ਰਾਸ਼ ਦੀ ਮੈਕਸਿਮਮ ਚੀਜ਼ਾਂ ਇਹਦੇ ਚ ਹੁੰਦੀਆਂ। ਉਹ ਤੁਹਾਡੀ ਬਾਡੀ ਨੂੰ ਰੀਜੂਵੀਨੇਟ ਕਰਦੀ ਹੈ, ਐਨਰਜੀ ਦਿੰਦੀ ਹੈ, ਰੀਜੂਵੀਨੇਟ ਹੁੰਦੀ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਹੋ ਗਿਆ, ਤੁਹਾਡੇ ਹਾਰਟ ਜਿਹੜੇ ਕੋਲੇਸਟ੍ਰੋਲਸ ਜਮ੍ਹਾਂ ਹੋ ਰਹੇ ਹੈ, ਬਲੱਡ ਵੈਸਲਸ ਵਿੱਚ ਕੋਲੇਸਟ੍ਰੋਲ ਜਮ੍ਹਾਂ ਹੋ ਰਹੇ ਹੈ, ਉਹ ਠੀਕ ਹੋ ਗਏ, ਤੁਹਾਨੂੰ ਗੋਡੇ ਮੋਢੇ ਦੀ ਦਰਦ ਹੈ, ਉਹ ਠੀਕ ਹੋ ਗਈ, ਸਾਹ ਦੀ ਜਿਹੜੀ ਪ੍ਰੋਬਲਮ ਹੈ, ਉਹ ਠੀਕ ਹੋ ਗਈ। ਇਹ ਸਾਰੀ ਚੀਜ਼ਾਂ ਜਦੋਂ ਠੀਕ ਹੁੰਦੀਆਂ ਤੇ ਬੋਡੀ ਰੀਜੂਵੀਨੇਟ ਕਰਦੀ ਹੈ। ਬੋਡੀ ਦੀ ਆਦਤ ਹੈ, ਬੋਡੀ ਡੈੱਡ ਕਿੱਦਾਂ ਹੁੰਦੀ ਹੈ? ਅਸੀਂ ਜਵਾਨ ਆ, ਜਿੰਨੇ ਸੈੱਲ ਸਾਡੇ ਮਰਦੇ ਆ, ਉਨੇ ਬਣਦੇ ਆ, ਅਸੀਂ ਜਵਾਨ ਰਹਿੰਦੇ ਆ। ਹੌਲੀ ਹੌਲੀ ਕੀ ਹੁੰਦਾ ਹੈ, ਸੈੱਲ ਮਰਨ ਦੀ ਸਪੀਡ ਤੇਜ਼ ਹੋ ਜਾਂਦੀ ਹੈ, ਪੈਦਾ ਹੋਣ ਦੀ ਸਪੀਡ ਘਟ ਜਾਂਦੀ ਹੈ। ਇਹ ਉੱਥੇ ਐਜ਼ ਅ ਕੈਟਲਿਸਟ ਕੰਮ ਕਰਦਾ ਹੈ, ਰਸਾਇਣ ਕੰਮ ਕਰਦਾ ਹੈ, ਰੀਜੂਵੀਨੇਟਰ ਕੰਮ ਕਰਦਾ ਹੈ ਕਿ ਸੈੱਲ ਨੂੰ ਗਰੋ ਕਰਨ ਦੀ ਸਪੀਡ ਨੂੰ ਵਧਾ ਦੇ ਜਾਂ ਡੈੱਡ ਕਰਨ ਦੀ ਸਪੀਡ ਨੂੰ ਘਟਾ ਦੇ। ਦੋਵੇਂ ਚੀਜ਼ਾਂ ਬੈਲੈਂਸ ਆਊਟ ਹੋ ਜਾਣ ਤੇ 60 ਸਾਲ ਦਾ ਬੰਦਾ ਵੀ ਐਵੇਂ ਲੱਗਦਾ ਜਿਵੇਂ 30 35 ਸਾਲ ਦਾ ਬੰਦਾ ਹੈ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਦੋਂ ਵੀ ਅਸੀਂ ਚਮਨਪ੍ਰਾਸ਼ ਦੀ ਗੱਲ ਕਰਦੇ ਹਾਂ ਤਾਂ ਜਾਂ ਸਰਦੀਆਂ ਦੇ ਵਿੱਚ ਖਾਸ ਕਰਕੇ ਅਸੀਂ ਚਮਨਪ੍ਰਾਸ਼ ਦੀ ਗੱਲ ਕਰਦੇ ਹਾਂ, ਤੁਸੀਂ ਇਹ ਹਮੇਸ਼ਾ ਕਹਿੰਦੇ ਹੋ ਕਿ ਜਿਨ੍ਹਾਂ ਨੂੰ ਡਾਈਜੈਸ਼ਨ ਇਸ਼ੂ ਹੈਗੇ ਨੇ, ਚਾਹੇ ਉਹ ਆਂਤੜੀਆਂ ਦੀ ਸੋਜ ਹੋਵੇ, ਚਾਹੇ IBS ਦੀ ਪ੍ਰੋਬਲਮ ਹੋਵੇ, ਚਾਹੇ ਪਖਾਨਾ ਵਾਰ-ਵਾਰ ਜਿਹੜਾ ਜਾਣ ਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਫਿਰ ਭੁੱਖ ਨਾ ਲੱਗਣ ਦੀ ਗੱਲ ਹੋਵੇ, ਅਫਾਰੇ ਦੀ ਗੱਲ ਹੋਵੇ, ਇਹ ਕਿਵੇਂ ਕੰਮ ਕਰੂਗਾ ਜੀ? ਉਹਦੇ ਤੇ ਕਿਵੇਂ ਕੰਮ ਕਰੇਗਾ?
ਦੇਖੋ, ਮੈਂ ਕਈ ਫਾਰਮੂਲੇ ਦੱਸੇ ਆ ਮੇਰੇ ਤੁਹਾਡੇ ਮਾਧਿਅਮ ਤੋਂ। ਜਿੱਦਾਂ ਅਸੀਂ ਤ੍ਰਿਫਲੇ ਦੀ ਗੱਲ ਕਰਨੇ ਆ, ਹਰੜ, ਬਹਿੜਾ, ਆਂਵਲਾ, ਉਹ ਤਿੰਨੋਂ ਚੀਜ਼ਾਂ ਆਲਰੇਡੀ ਇਹਦੇ ਚ ਹੈ ਜਿਹੜੀ ਡਾਈਜੈਸਟਿਵ ਸਿਸਟਮ ਦੇ ਉੱਤੇ ਕੰਮ ਕਰਦੀਆਂ। ਫਿਰ ਅਸੀਂ ਡਾਈਜੈਸ਼ਨ ਵਾਸਤੇ ਕੀ ਚੀਜ਼ ਇੰਪੋਰਟੈਂਟ ਹੈ? ਲੀਵਰ। ਲੀਵਰ ਵਾਸਤੇ ਅਸੀਂ ਬਾਰ-ਬਾਰ ਕਹਿੰਦੇ ਆ ਵੀ ਭੂਮੀ ਆਂਵਲਾ ਖਾਓ ਬਈ, ਭੂਮੀ ਆਂਵਲਾ ਡਰੱਗ ਆਫ ਚੁਆਇਸ ਹੈ। ਕੱਲਾ ਭੂਮੀ ਆਂਵਲਾ ਖਾ ਲੋਗੇ, ਤੁਹਾਡਾ ਫੈਟੀ ਲੀਵਰ ਠੀਕ ਹੋ ਜਾਏਗਾ। ਬਾਰ-ਬਾਰ ਦੱਸਨੇ ਆ, ਉਹ ਭੂਮੀ ਆਂਵਲਾ ਇਹਦੇ ਚ ਹੈ। ਡਾਈਜੈਸਟਿਵ ਸਿਸਟਮ ਵਾਸਤੇ, ਲੀਵਰ ਨੂੰ ਠੀਕ ਕਰਨ ਵਾਸਤੇ, ਸਟਮਕ ਨੂੰ ਠੀਕ ਕਰਨ ਵਾਸਤੇ, ਸਮੋਲ ਇੰਟੈਸਟਾਈਨ ਨੂੰ ਠੀਕ ਕਰਨ ਵਾਸਤੇ, ਲਾਰਜ ਇੰਟੈਸਟਾਈਨ ਨੂੰ ਠੀਕ ਕਰਨ ਵਾਸਤੇ ਸਾਰੀ ਜੜੀ ਬੂਟੀਆਂ ਇਹਦੇ 'ਚ ਹੈਗੀਆਂ। ਈਵਨ ਕਿ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਕਨਸਟੀਪੇਸ਼ਨ, ਉਹ ਵੀ ਠੀਕ ਕਰਦਾ ਹੈ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈ IBS ਦੀ, irritable bowel syndrome, Crohn's disease, allergy, ਕੁਝ ਵੀ ਖਾਂਦੇ ਆ ਮੋਸ਼ਨ ਜਾਣਾ ਪੈਂਦਾ। ਬ੍ਰੇਕਫਾਸਟ ਕਰ ਲਿਆ, ਬ੍ਰੇਕਫਾਸਟ ਦੇ ਅੱਧੇ ਘੰਟੇ ਬਾਅਦ ਮੋਸ਼ਨ ਜਾਣਾ ਪਏਗਾ। ਲੰਚ ਕਰ ਲਿਆ, ਲੰਚ ਦੇ ਅੱਧੇ ਘੰਟੇ ਬਾਅਦ ਮੋਸ਼ਨ ਜਾਣਾ ਪੜੇਗਾ। ਉਸ ਚੀਜ਼ ਨੂੰ ਵੀ ਇਹ ਕਰੈਕਟ ਕਰਦਾ ਹੈ, ਕਿਉਂਕਿ ਇਹਦੇ ਚ ਦਸ਼ਮੂਲਾ ਦੇ 10 ਦਰਵਯ ਹੈ, ਅਸ਼ਟਵਰਗ ਦੇ 8 ਦਰਵਯ ਹੈ, ਭੂਮੀ ਆਂਵਲਾ ਹੈ, ਕਾਕੋਲੀ ਹੈ, ਸ਼ੀਰ ਕਾਕੋਲੀ ਹੈ, ਮੁਦਕ ਪਰਨੀ ਹੈ, ਮਾਸ਼ ਪਰਨੀ ਹੈ। ਉਹ 42 ਤੋਂ ਜ਼ਿਆਦਾ ਪਾਵਰਫੁਲ ਜੜੀ ਬੂਟੀਆਂ ਤੇ ਉਹ ਜੜੀ ਬੂਟੀਆਂ ਉੱਥੋਂ ਹੀ ਲਿੱਤੀਆਂ ਜਿੱਥੇ ਉਹਦੇ ਗੁਣ ਸਭ ਤੋਂ ਵੱਧ ਹੋਣ। ਇਲਾਇਚੀ ਪਾਈ ਹੈ, ਕਈ ਤਰ੍ਹਾਂ ਦੀ ਇਲਾਇਚੀ ਆਂਦੀ ਹੈ, ਬੈਸਟ ਪਾਈ ਹੈ। ਜਿਹੜੀ ਹਰਬ ਦਾਲਚੀਨੀ ਹੈ, ਦਾਲਚੀਨੀ ਦੋ ਤਿੰਨ ਵੈਰਾਈਟੀ ਆਂਦੀ ਹੈ, ਸਿੰਗਾਪੁਰ ਦੀ ਆਂਦੀ ਹੈ, ਸਾਊਥ ਦੀ ਆਂਦੀ ਹੈ, ਆਪਣੇ ਨਾਰਥ ਦੀ ਆਂਦੀ ਹੈ, ਉੱਪਰੋਂ ਆਂਦੀ ਹੈ, ਪਰ ਜਿਹੜੀ ਬੈਸਟ ਹੈ, ਇੱਕ ਰਾਉਂਡ ਦਾਲਚੀਨੀ ਹੁੰਦੀ ਹੈ, ਗੋਲ ਵਾਲੀ ਹੁੰਦੀ ਹੈ, ਇੱਕ ਸਿਰਫ ਦਾਲਚੀਨੀ ਦੀ ਤਵੱਕ ਜਿਹਨੂੰ ਆਪਾਂ ਛਾਲ ਕਹਿੰਦੇ ਆ, ਛਾਲ ਉਤਾਰ ਕੇ ਯੂਜ਼ ਹੁੰਦੀ ਹੈ, ਉਹ ਛਾਲ ਵਾਲੀ ਯੂਜ਼ ਕੀਤੀ ਗਈ ਹੈ। ਚੰਦਨ ਦੀ ਵਰਤੋਂ ਕੀਤੀ ਗਈ ਹੈ ਠੰਡਾ ਕਰਨ ਵਾਸਤੇ, ਲਾਲ ਚੰਦਨ, ਸਫੇਦ ਚੰਦਨ ਦੋਵਾਂ ਦੀ ਵਰਤੋਂ ਕੀਤੀ ਗਈ ਹੈ। ਤੇ ਜਦੋਂ ਉਹ 42 ਤੋਂ ਜ਼ਿਆਦਾ ਪਾਵਰਫੁਲ ਜੜੀ ਬੂਟੀਆਂ ਜਿਹੜੀ ਸਟਮਕ ਤੇ ਕੰਮ ਕਰਦੀਆਂ, ਉਹ ਇਹਦੇ ਚ ਪੈਂਦੀਆਂ। ਤੇ ਡਾਈਜੈਸਟਿਵ ਸਿਸਟਮ ਤੋਂ ਰਿਲੇਟਡ ਕੋਈ ਵੀ ਇਸ਼ੂ ਹੈ, ਗੈਸ ਬਣਦੀ ਹੈ, ਖੱਟੇ ਡਕਾਰ ਆਉਂਦੇ ਆ, ਅਫਾਰਾ ਬਣਦਾ ਹੈ, ਮੂੰਹ 'ਚ ਖੱਟਾ ਪਾਣੀ ਆ ਜਾਂਦਾ ਸਵੇਰੇ ਉੱਠ ਕੇ, ਫੈਟੀ ਲੀਵਰ ਹੋ ਗਿਆ ਜਾਂ ਕਿਸੇ ਨੂੰ ਕਬਜ਼ ਹੋ ਗਈ, ਉਹਦੇ ਤੇ ਇੱਕ ਬਿਲਕੁਲ ਕਾਰਗਰ ਸਿੱਧ ਹੁੰਦਾ ਹੈ ਜੀ।
ਜੀ ਜੀ। ਅੱਛਾ, ਕੰਮ ਕਿਵੇਂ ਕਰਦੇ ਜੀ? ਮੰਨ ਲਓ ਕਿਸੇ ਦੀ ਆਂਤੜੀ ਦੇ ਉੱਤੇ ਸੋਜ ਆ ਗਈ, ਡਾਕਟਰ ਤਾਂ ਕਹਿੰਦੇ ਨੇ ਜੀ ਲਓ ਹੁਣ ਇਹਨਾਂ ਨੂੰ ਹਲਕਾ ਖਾਣਾ ਪੀਣਾ ਦੇਣਾ ਹੈ, ਹੁਣ ਇਹਨਾਂ ਨੂੰ ਖਿਚੜੀ ਦੇਣੀ ਹੈ, ਇਹਨੂੰ ਚਾਵਲ ਦੇਣੇ ਨੇ, ਰੋਟੀ ਬੰਦ ਕਰ ਦਿਓ, ਇਹਦੀਆਂ ਦਾਲਾਂ ਬੰਦ ਕਰ ਦਿਓ। ਰਾਤ ਨੂੰ ਸਰਦੀਆਂ ਦੇ ਵਿੱਚ ਸਾਗ ਸਾਡੇ ਵਰਗੇ ਨੂੰ ਬੜਾ ਸਵਾਦ ਲੱਗਦਾ, ਉਹ ਕਹਿੰਦੇ ਜੀ ਰਾਤ ਨੂੰ ਸਾਗ ਤੜਕਾ ਲਾ ਕੇ ਵੀ ਸਾਗ ਵੀ ਨਹੀਂ ਖਾਣਾ।
ਉਹ ਵੀ ਤੜਕਾ ਲਾ ਕੇ। ਹਾਂ, ਦੇਖੋ, ਜਿਹੜੀ ਗੱਲਾਂ ਤੁਸੀਂ ਦੱਸੀਆਂ ਨਾ, ਇਹਦੇ 'ਚ ਹੀ ਤੁਹਾਡਾ ਜਵਾਬ ਛੁਪਿਆ ਹੋਇਆ।
ਠੀਕ ਹੈ,
ਅਸੀਂ ਕਿਹਾ ਹਲਕਾ ਖਾਣਾ ਖਾਣਾ ਹੈ, ਭਾਰੀ ਖਾਣਾ ਬੰਦ ਕਰ ਦਿਓ।
ਠੀਕ ਹੈ,
ਇਹੀ ਸਟੋਰੀ ਹੈ ਨਾ, ਖਿਚੜੀ, ਦਲੀਆ, ਮਤਲਬ ਹਲਕੇ ਪਾਸੇ ਆ ਜਾਓ, ਭਾਰੀ ਬੰਦ ਕਰ ਦਿਓ।
ਹਾਂਜੀ ਹਾਂ, ਹਾਂਜੀ ਹਾਂ ਜੀ। ਸਾਡਾ ਕਰਦਾ ਹੁੰਦਾ ਵੀ ਅਸੀਂ ਸਰਦੀਆਂ ਨੇ ਕੁਝ ਚੰਗਾ।
ਚੰਗਾ ਖਾ ਲਈਏ।
ਹਾਂਜੀ
ਸ਼ੂਗਰ ਵਾਲੇ ਨੂੰ ਪੁੱਛੋ ਹੁੰਦਾ ਜੀ ਮਿਠਾਈ ਵੇਖ ਕੇ ਆਹੀ ਕਰਦਾ ਮੈਂ ਮਿਠਾਈ ਖਾ ਲਾਂ, ਉਹਦੀ ਬੰਦ ਹੁੰਦੀ ਹੈ ਨਾ।
ਜੀ ਜੀ ਜੀ।
ਐਵੇਂ ਹੀ ਜਿਹੜੀ ਚੀਜ਼ ਸਾਡੀ ਸਰੀਰ ਵਿੱਚ ਘਾਟ ਹੁੰਦੀ ਹੈ, ਜਿਹੜੀ ਚੀਜ਼ ਅਸੀਂ ਬੰਦ ਕਰਨੇ ਆ, ਉਹਦੀ ਸਾਨੂੰ ਨੀਡ ਹੁੰਦੀ ਹੈ ਬੋਡੀ ਨੂੰ।
ਠੀਕ ਹੈ,
ਤੁਸੀਂ ਅੱਜ ਘਿਓ ਬੰਦ ਕਰ ਦਿਓ, ਤੁਹਾਨੂੰ ਘਿਓ ਵੇਖਦੇ ਐਵੇਂ ਲੱਗਣ ਲੱਗ ਜਾਏਗਾ ਮੈਂ ਘਿਓ ਖਾ ਲਾਂ। ਦੁੱਧ ਬੰਦ ਕਰ ਦਿਓ, ਕਹੇਗਾ ਮੇਰਾ ਦੁੱਧ ਪੀਣ ਨੂੰ ਜੀ ਕਰਦਾ। ਬੋਡੀ ਦੀ ਇਹ ਰਿਕੁਆਇਰਮੈਂਟ ਹੈ। ਜਦੋਂ ਤੁਹਾਡੀ ਬੋਡੀ 'ਚ ਕੋਈ ਪ੍ਰੋਬਲਮ ਆਉਂਦੀ ਹੈ, ਮੇਰੀ ਮਾਤਾ ਭੈਣਾਂ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਐਗਰੀ ਕਰਨਗੇ, ਮਹੀਨਾ ਜਦੋਂ ਉਹਨਾਂ ਨੂੰ ਆਉਂਦਾ ਹੈ, ਸਭ ਤੋਂ ਪਹਿਲੇ ਢਿੱਡ ਖਾਲੀ ਹੁੰਦਾ, ਉਹ ਹਲਕਾ ਖਾਣਾ ਪੀਣਾ ਸ਼ੁਰੂ ਕਰ ਦਿੰਦੀ ਹੈ।
ਠੀਕ ਹੈ,
ਕਈਆਂ ਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਤੇ ਉਹਨਾਂ ਨੂੰ ਉਲਟੀ ਆ ਜਾਂਦੀ ਹੈ। ਉਹਦਾ ਮਤਲਬ ਕੀ ਹੈ ਕਿ ਸਭ ਤੋਂ ਪਹਿਲੇ ਬੋਡੀ ਕਹਿੰਦੀ ਹੈ ਵੀ ਰਿਲੈਕਸ ਹੋ।
ਠੀਕ ਹੈ,
ਰਿਲੈਕਸ ਦਾ ਮਤਲਬ ਹੈ ਢਿੱਡ ਖਾਲੀ ਕਰ।
ਠੀਕ ਹੈ,
ਉਹ ਖਾਣਾ ਵੀ ਕਹਿੰਦੀ ਹੈ ਵੀ ਅੱਜ ਮੇਰਾ ਖਾਣਾ ਖਾਣ ਦਾ ਮਨ ਨਹੀਂ। ਉਹਦਾ ਇੱਕ ਹੀ ਪਰਪਸ ਹੈ ਕਿ ਢਿੱਡ ਖਾਲੀ ਹੋਣਾ ਚਾਹੀਦਾ। ਇਹੀ ਪਰਪਸ ਹੈ ਜਿਹੜੀ ਪ੍ਰੋਬਲਮਸ ਤੁਸੀਂ ਮੈਨੂੰ ਦੱਸੀਆਂ, ਉਹਦੇ ਸਭ ਤੋਂ ਪਹਿਲੇ ਅਸੀਂ ਕਹਿੰਦੇ ਹਾਂ ਵੀ ਢਿੱਡ ਦੀ ਕੋਈ ਵੀ ਦਿੱਕਤ ਹੈ, ਪੇਟ ਦੀ, ਇੰਟੈਸਟਾਈਨ ਦੀ, ਸਮੋਲ, ਵੱਡੀਆਂ ਛੋਟੀਆਂ, ਸਭ ਤੋਂ ਪਹਿਲੇ ਬੋਡੀ ਕਹਿੰਦੀ ਹੈ ਢਿੱਡ ਖਾਲੀ ਕਰੋ।
ਠੀਕ ਹੈ, ਠੀਕ ਹੈ,
ਬੋਡੀ ਨੂੰ ਐਨਰਜੀ ਚਾਹੀਦੀ ਹੈ ਤੇ ਹਲਕਾ ਖਾਣਾ ਦਿਓ ਤਾਂ ਕਿ ਉਹ ਜਲਦੀ ਪਚ ਜੇ, ਢਿੱਡ ਖਾਲੀ ਰਵੇ। ਉਹ ਸਾਰੀ ਜੜੀ ਬੂਟੀਆਂ ਜਿਵੇਂ ਆਂਵਲਾ ਹੈ, ਵਿਟਾਮਿਨ ਸੀ ਦਾ ਰਿਚ ਸੋਰਸ ਹੈ, ਫਾਈਬਰ ਮੈਕਸਿਮਮ ਹੈ।
ਹਾਂਜੀ
ਜਦੋਂ ਫਾਈਬਰ ਹੈ, ਵਿਟਾਮਿਨ ਸੀ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਬੈਟਰ ਕਰ ਦੇਗਾ।
ਜੀ,
ਭੂਮੀ ਆਂਵਲਾ ਹੈ, ਲੀਵਰ ਦੇ ਐਂਜ਼ਾਈਮਸ SGOT, PT, alkaline phosphatase, ਉਹਨਾਂ ਨੂੰ ਸੈਟਲ ਕਰੇਗਾ, ਤੁਹਾਡੇ ਫੈਟੀ ਲੀਵਰ ਦੀ ਪ੍ਰੋਬਲਮ ਨੂੰ ਸੈਟਲ ਕਰ ਦੇਗਾ। ਹਰੜ, ਬਹੇੜਾ, ਆਂਵਲਾ ਹੈ। ਆਂਵਲਾ ਜਿਹੜਾ ਹੈ ਉਹ ਦੋ ਕੰਮ ਕਰਦਾ ਹੈ, ਇੱਕ ਤੇ ਬਲਕ ਫਾਰਮੇਸ਼ਨ, ਮਤਲਬ ਸਟੂਲ ਦੀ ਕੁਆਂਟੀਟੀ ਵਧਾਉਂਦਾ ਹੈ, ਇੱਕ ਵਾਟਰ ਐਬਜ਼ੌਰਬ ਕਰਕੇ ਉਹ ਵਧਾਉਂਦਾ ਹੈ, ਇੱਕ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦਾ ਹੈ ਤੇ ਤੁਹਾਡੀ ਕਨਸਟੀਪੇਸ਼ਨ ਦੀ ਪ੍ਰੋਬਲਮ ਨੂੰ ਰਿਲੀਜ਼ ਕਰ ਦੇਗਾ ਕਿਉਂਕਿ ਉਹ ਬਲਕ ਫਾਰਮਿੰਗ ਹੈ।
ਠੀਕ ਹੈ, ਠੀਕ ਹੈ,
ਜਿਵੇਂ ਇਸਬਗੋਲ ਹੈ, ਉਹ ਬਲਕ ਫਾਰਮਿੰਗ ਹੈ, ਐਵੇਂ ਆਂਵਲੇ ਦੀ ਪ੍ਰੋਪਰਟੀ ਹੈ ਕਿ ਉਹ ਬਲਕ ਫਾਰਮਿੰਗ ਹੈ।
ਠੀਕ ਹੈ, ਠੀਕ ਹੈ,
ਬਲਕ ਦਾ ਮਤਲਬ ਹੈ ਵੀ ਜ਼ਿਆਦਾ ਮਾਤਰਾ ਬਣਾ ਦੇਣਾ ਚੀਜ਼ਾਂ ਨਿਚੋੜ ਕੇ।
ਠੀਕ ਹੈ,
ਡਾਈਜੈਸ਼ਨ ਦੀ ਅੱਗ ਨੂੰ ਠੀਕ ਕਰੇਗਾ, ਜਿਹੜੀ ਸਾਡੀ ਇੱਥੇ ਅੱਗ ਹੈ।
ਠੀਕ ਹੈ,
ਜਦੋਂ ਉਹ ਅੱਗ ਠੀਕ ਹੋਏਗੀ, ਅੱਗ 'ਚ ਕੋਈ ਵੀ ਚੀਜ਼ ਪਾਓਗੇ ਉਹ ਸੁਆਹ ਹੋ ਜਾਂਦੀ ਹੈ। ਐਵੇਂ ਜਦੋਂ ਤੁਹਾਡੀ ਡਾਈਜੈਸਟਿਵ ਫਾਇਰ, ਜਿਹਨੂੰ ਅਸੀਂ ਜਠਰ ਅਗਨੀ ਕਹਿੰਦੇ ਆ, ਢਿੱਡ ਦੀ ਅੱਗ ਕਹਿੰਦੇ ਆ, ਉਹ ਅਗਰ ਪੂਰੀ ਹੋਏਗੀ ਤੇ ਉਹਦੇ ਤੇ ਇਹ ਕੰਮ ਕਰੇਗਾ।
ਠੀਕ ਹੈ, ਠੀਕ ਹੈ,
ਇਹ ਚਵਨਪ੍ਰਾਸ਼ ਜਿਹੜਾ ਅਸੀਂ ਸਪੈਸ਼ਲੀ ਇਸ ਟਾਈਮ ਬਣਾਉਂਦੇ ਆ, ਸਾਡਾ ਸਪੈਸੀਫਿਕ ਟਾਈਮ ਹੈ, ਹਰ ਸਾਲ ਬਣਾਉਂਦੇ ਆ, ਆਰਡਰ ਪੂਰੇ ਨਹੀਂ ਕਰ ਸਕਦੇ ਅਸੀਂ ਹਰ ਸਾਲ, ਸਾਡੀ ਇਹ ਪ੍ਰੋਬਲਮ ਆਉਂਦੀ ਹੈ ਸਾਨੂੰ।
ਠੀਕ ਹੈ, ਹਾਂਜੀ ਹਾਂ,
ਇਹ ਸਪੈਸ਼ਲੀ ਅਸੀਂ ਪੂਰੇ punjab ਵਾਸਤੇ ਬਣਾਉਂਦੇ ਆ ਤਾਂ ਕਿ ਹਰ ਬੰਦਾ ਸਵਸਥ ਰਵੇ। ਅਗਰ ਤੁਸੀਂ ਇਹ ਸਰਦੀਆਂ ਸਰਦੀਆਂ ਖਾ ਲਿਆ, ਤੁਹਾਨੂੰ ਪੂਰੇ ਸੀਜ਼ਨ ਦਿੱਕਤ ਨਹੀਂ ਆਉਂਦੀ, ਖੰਘ ਹੈ, ਜ਼ੁਕਾਮ ਹੈ, ਇਹਦੀ ਦਿੱਕਤ ਨਹੀਂ ਆਉਂਦੀ।
ਸਕਿਨ ਵਾਲੇ ਤੇ ਵੀ ਬੜਾ ਵਧੀਆ ਮੈਨੂੰ ਜਦੋਂ ਫੋਨ ਆਉਂਦੇ ਨੇ, ਕਹਿੰਦੇ ਜੀ ਅਸੀਂ ਖਾਣਾ ਸੀ ਚਮਨਪ੍ਰਾਸ਼ ਸ਼ੁਰੂ ਕੀਤਾ ਸੀ, ਉਹ ਸਾਡੀਆਂ ਲਵਲੀਆਂ ਸ਼ਵਲੀਆਂ ਸਾਰੀਆਂ ਬੰਦ ਕਰਤੀਆਂ ਸੀ ਲੌਲੀਆਂ।
ਦੇਖੋ, ਸਕਿਨ ਵਿੱਚ ਅੱਜ ਕੱਲ੍ਹ ਬੜਾ ਫੇਮਸ ਹੈ ਹਾਈਲੂਰੋਨਿਕ ਐਸਿਡ। ਇੱਕ ਕੈਮੀਕਲ ਆਉਂਦਾ ਹੈ ਹਾਈਲੂਰੋਨਿਕ, ਉਹ ਜਦੋਂ ਦਿੰਦੇ ਆ ਨਾ, ਉਹਦੀ ਟੈਂਡੈਂਸੀ ਹੈ ਵਾਟਰ ਐਬਜ਼ੌਰਬ ਕਰਨ ਦੀ। ਵਾਟਰ ਐਬਜ਼ੌਰਬ ਕਰਕੇ ਉਹ ਫੁਲਾਵਟ ਦਿੰਦਾ ਹੈ, ਰੀਜੂਵੀਨੇਟ ਕਰਦਾ ਹੈ। ਸਾਰੀ ਦੀ ਸਾਰੀ ਟੈਂਡੈਂਸੀ ਚੰਦਨ ਦੀ ਹੈ, ਜਿਹੜਾ ਲਾਲ ਚੰਦਨ ਹੈ, ਸਫੇਦ ਚੰਦਨ ਹੈ।
ਠੀਕ ਹੈ, ਤਾਂ ਹੀ ਜਿਹੜਾ ਜਿਹੜਾ ਚਿਹਰਾ ਹੈਗਾ ਇਹ ਖਾਣ ਤੋਂ ਬਾਅਦ ਦਗ ਦਗ ਭਖਣਾ, ਮਤਲਬ ਲਾਲ ਲਾਲ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ।
ਯੈਸ।
ਠੀਕ ਹੈ।
ਨਾਲੇ ਹੀ ਇਹਦੇ ਚ ਨੀਲ ਕਮਲ ਹੈ। ਨੀਲ ਕਮਲ ਕਹਿੰਦੇ ਆਪਾਂ ਜਿਹੜਾ ਕਮਲ ਦਾ ਫੁੱਲ ਹੈ, ਉਹ ਨੀਲੇ ਰੰਗ ਵਾਲਾ।
ਠੀਕ ਹੈ।
ਉਹਦੇ ਪੱਤੇ ਹੈ। ਜਦੋਂ ਇਹ ਚੀਜ਼ਾਂ ਇਹਦੇ ਚ ਪੈ ਜਾਂਦੀਆਂ, ਇਹ ਸਕਿਨ ਦੇ ਉੱਤੇ ਕੰਮ ਕਰਦਾ ਹੈ, ਐਨਰਜੀ ਦਿੰਦਾ ਬੋਡੀ ਨੂੰ, ਬੋਡੀ ਨੂੰ ਰੀਜੂਵੀਨੇਟ ਕਰਦਾ ਹੈ ਜੀ।
ਅੱਛਾ, ਇਹਦੀ ਡੋਜ਼ ਕਿੰਨੀ ਚਾਹੀਦੀ ਹੈ ਜੀ? ਮਤਲਬ ਹੁਣ ਸਾਨੂੰ ਡੋਜ਼ ਵੀ ਤੁਸੀਂ ਆਖਰ ਦੇ ਵਿੱਚ ਸਮਝਾ ਦਿਓ। ਤੁਸੀਂ ਤਾਂ ਕਹਿ ਰਹੇ ਹੋ ਬੜੇ ਤੋਂ ਲੈ ਕੇ 100 ਸਾਲ ਤੋਂ ਲੈ ਕੇ ਮਤਲਬ ਛੋਟਾ ਬੱਚੇ ਤੱਕ ਇਹਨੂੰ ਖਾ ਸਕਦੇ ਨੇ।
ਦੇਖੋ, ਇਹਨੂੰ ਵੱਡੇ ਤੋਂ ਛੋਟੇ ਤੱਕ ਸਭ ਯੂਜ਼ ਕਰ ਸਕਦੇ ਆ। ਇਹਦੇ ਚ ਜਿਹੜਾ 5 ਸਾਲ ਦਾ ਬੱਚਾ ਹੈ, ਉਹ 5 ਸਾਲ ਦਾ ਬੱਚਾ ਇੱਕ ਚਮਚ ਵਰਤੋਂ ਕਰ ਸਕਦਾ ਹੈ। ਜਿੰਦੀ ਉਮਰ 15 ਸਾਲ ਤੋਂ ਉੱਤੇ ਹੋ ਗਈ ਹੈ ਜਾਂ ਵਜ਼ਨ 60 ਕਿਲੋ ਹੋ ਗਿਆ, ਉਹ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਵਰਤੋਂ ਕਰ ਸਕਦਾ ਹੈ। ਜਿੰਦੀ ਉਮਰ 5 ਸਾਲ ਤੋਂ ਘੱਟ ਹੈ, ਉਹ ਅੱਧੀ ਚਮਚ ਜਾਂ ਬੱਚੇ ਨੂੰ ਚਟਾ ਸਕਦੇ ਆ। ਇਹ ਹਰ ਉਮਰ ਵਾਸਤੇ ਬਣਿਆ ਹੋਇਆ ਹੈ।
ਠੀਕ ਹੈ।
ਬੱਚਿਆਂ ਦੀ ਐਨਰਜੀ ਬਿਲਡਅਪ ਕਰਦਾ ਹੈ, ਬਜ਼ੁਰਗਾਂ ਦੀ ਐਨਰਜੀ ਬਿਲਡਅਪ ਕਰਦਾ ਹੈ, ਯੰਗ ਏਜ 'ਚ ਡਾਈਜੈਸਟਿਵ ਸਿਸਟਮ ਦੇ ਸਾਰੇ ਇਸ਼ੂ ਨੂੰ ਕੰਟਰੋਲ ਕਰਦਾ ਹੈ। ਇਹਦੀ ਵਰਤੋਂ ਜ਼ਰੂਰ ਕਰਨੀ ਹੈ ਆਪਾਂ। ਇਹ ਮੈਂ ਹਰ ਮਰੀਜ਼ ਨੂੰ ਇਹ ਕਹਿਣਾ ਵੀ ਕੋਈ ਚੀਜ਼ ਖਾਓ ਨਾ ਖਾਓ, ਮਲਟੀਵਿਟਾਮਿਨ ਖਾਓ ਨਾ ਖਾਓ, ਕੈਲਸ਼ੀਅਮ ਖਾ ਰਹੇ ਹੋ ਨਹੀਂ ਖਾ ਰਹੇ, ਮੈਨੂੰ ਕੋਈ ਫਰਕ ਨਹੀਂ ਹੈ। ਚਵਨਪ੍ਰਾਸ਼ ਦੀ ਅਗਰ ਤੁਸੀਂ ਇੱਕ ਚਮਚ ਖਾ ਲਈ, ਤੁਹਾਡੇ ਆਇਰਨ ਡੈਫੀਸ਼ੀਐਂਸੀ, ਤੁਹਾਡੀ ਕੈਲਸ਼ੀਅਮ ਡੈਫੀਸ਼ੀਐਂਸੀ, ਤੁਹਾਡੇ ਮਲਟੀਵਿਟਾਮਿਨ ਦੀ ਜਿਹੜੀ ਡੈਫੀਸ਼ੀਐਂਸੀ ਹੈ, ਉਹ ਹੈ ਇੱਕ ਚਮਚ ਚਵਨਪ੍ਰਾਸ਼ ਤੁਹਾਡੀ ਪੂਰੀ ਕਰਦਾ ਹੈ। ਗੋਲੀਆਂ ਦੀ ਕੋਸਟ ਤੋਂ ਅੱਧੀ ਕੋਸਟ ਤੇ ਆਉਂਦਾ। ਤਿੰਨ ਤਿੰਨ ਚਾਰ ਚਾਰ ਗੋਲੀਆਂ ਖਾਣ ਤੋਂ ਵਧੀਆ ਹੈ ਇੱਕ ਚਮਚ ਆਪਾਂ ਅਸ਼ਵਿਨੋ ਪ੍ਰਾਸ਼ ਦਾ ਖਾਈਏ ਤੇ ਆਪਣੇ ਆਪ ਨੂੰ ਸਵਸਥ ਰੱਖੀਏ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਵੀ ਤੁਸੀਂ ਸੋਨੇ ਚਾਂਦੀ ਦਾ ਵੀ ਇੱਕ ਚਮਨਪ੍ਰਾਸ਼ ਲਾਸਟ ਟਾਈਮ ਸਾਨੂੰ ਦਿਖਾਇਆ ਸੀ, ਉਹ ਜੀ ਉਹ ਕਿਸੇ ਨੇ ਮਤਲਬ ਮੰਗਵਾਉਣਾ, ਉਹਦੀ ਵੀਡੀਓ ਪਾਉਣ ਤੋਂ ਬਾਅਦ ਕਾਫੀ ਕਾਲਸ ਜਿਹੜੀਆਂ ਆਈਆਂ ਹੈਗੀਆਂ ਨੇ, ਉਹਦੀ ਕੀ ਖਾਸੀਅਤ ਰਹਿੰਦੀ ਹੈ?
ਦੇਖੋ, ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਸੋਨੇ ਚਾਂਦੀ ਦੀ ਬਹੁਤ ਕੋਲ ਆਈ ਹੈ। ਲੋਕਾਂ ਨੇ ਇੱਥੇ ਆ ਕੇ ਬਣਵਾਇਆ ਹੈ, ਲੈ ਕੇ ਗਏ ਹੈ। ਜਿਹੜੇ 15-20 ਦਿਨ ਪਹਿਲੇ ਲੈ ਗਏ ਸੀ, ਉਹ ਦੁਬਾਰਾ ਲੈਣ ਵਾਸਤੇ ਆ ਗਏ ਹੈ ਵੀ ਅਸੀਂ ਹੁਣੇ ਹੀ ਲੈ ਜਾਈਏ, ਕਦੀ ਖਤਮ ਨਾ ਹੋ ਜੇ। ਉਹ ਕੰਮ ਕਰਦੇ ਜਿਵੇਂ ਸੋਨਾ ਹੈ। ਸੋਨਾ ਬੜਾ ਵਧੀਆ ਸੋਰਸ ਹੁੰਦਾ ਇਮਿਊਨਿਟੀ ਦਾ।
ਠੀਕ ਹੈ।
ਠੀਕ ਹੈ, ਜਦੋਂ ਤੁਸੀਂ ਉਹ ਲੈਂਦੇ ਹੋ, ਤੁਹਾਡੀ ਇਮਿਊਨਿਟੀ ਕਈ ਗੁਣਾ ਵਧਾ ਦਿੰਦਾ ਹੈ। ਹੀਰਾ ਉਹ ਸਾਰੀ ਚੀਜ਼ਾਂ ਨੂੰ ਕੱਟਦਾ ਹੈ ਜਿਹੜੀ ਪੋਇਜ਼ਨਸ ਹੈ ਬੋਡੀ ਦੇ ਅੰਦਰ। ਹੀਰੇ ਨੂੰ ਅਸੀਂ ਯੂਜ਼ ਕਰਨੇ ਆ ਕੈਂਸਰ ਦੇ ਟ੍ਰੀਟਮੈਂਟ ਵਿੱਚ। ਜਦੋਂ ਤੁਸੀਂ ਹੀਰਾ ਲੈਣ ਲੱਗ ਗਏ, ਹੀਰਾ ਐਲਕਲਾਈਨ ਬਣਾ ਦਿੰਦਾ ਚੀਜ਼ਾਂ ਨੂੰ, ਹੀਰਾ ਸਾਰੀ ਚੀਜ਼ਾਂ ਨੂੰ ਕੱਟਦਾ। ਕੋਈ ਸਰੀਰ 'ਚ ਗੱਠ ਹੈ, ਚਾਹੇ ਉਹ ਬੱਚੇਦਾਨੀ 'ਚ ਗੱਠ ਹੈ, ਚਾਹੇ ਉਹ ਹੱਥ ਦੇ ਉੱਤੇ ਕੋਈ ਗੱਠ ਹੈ, ਰਸੋਲੀ ਹੈ, ਕੋਈ ਵੀ ਰਸੋਲੀ, ਬਿਲਕੁਲ ਫਰਕ ਪਏਗਾ ਜੀ।
ਮਤਲਬ ਰਸੌਲੀਆਂ ਵਾਲਾ ਵੀ ਲੈ ਸਕਦਾ, ਫਰਕ ਪਏਗਾ?
ਰਸੋਲੀ ਵਾਲਾ ਕੋਈ ਵੀ ਪੇਸ਼ੈਂਟ ਹੈ, ਕਿਤੇ ਵੀ ਰਸੋਲੀ ਹੈ, ਕਿਤੇ ਵੀ ਗੱਠ ਹੈ, ਉਹ ਸੋਨਾ ਚਾਂਦੀ, ਚਾਂਦੀ ਵਾਲਾ ਚਵਨਪ੍ਰਾਸ਼ ਲਵੇ, ਉਹਨੂੰ ਫਰਕ ਪਏਗਾ।
ਠੀਕ ਹੈ, ਠੀਕ ਹੈ,
ਭਾਵੇਂ ਗੱਠ ਉਹ ਲੀਵਰ ਦੇ ਅੰਦਰ ਹੈ, ਭਾਵੇਂ ਗੱਠ ਉਹ ਰਸੋਲੀ ਉਹਦੇ ਅੰਦਰ ਹੈ, ਬੱਚੇਦਾਨੀ ਦੇ ਅੰਦਰ ਹੈ ਜਾਂ ਓਵਰੀ ਦੇ ਅੰਦਰ ਹੈ, ਜਾਂ ਕਈਆਂ ਨੂੰ ਫੈਟ ਬੋਲ ਬਣ ਜਾਂਦੀ ਹੈ, ਗੱਠਾਂ ਬਣ ਜਾਂਦੀਆਂ, ਉਹਦੇ ਤੇ ਕੰਮ ਕਰਦਾ।
ਠੀਕ ਠੀਕ ਹੈ,
ਜੇ ਉਹਦੇ ਸਹੀ ਮਾਤਰਾ 'ਚ ਸੋਨਾ, ਸਹੀ ਮਾਤਰਾ 'ਚ ਹੀਰਾ ਤੇ ਸਹੀ ਮਾਤਰਾ 'ਚ ਰਜਤ ਚਾਂਦੀ ਪਈ ਹੋਈ ਹੈ ਜੀ।
ਠੀਕ ਜੀ। ਅੱਛਾ, ਇੱਕ ਹੋਰ ਡਾਕਟਰ ਸਾਹਿਬ, ਵੀਡੀਓ ਕਾਫੀ ਲੰਬੀ ਬਣ ਰਹੀ ਹੈ, ਪਰ ਸਵਾਲ, ਕਿਉਂਕਿ ਵੀਡੀਓ ਪਿਛਲੀ ਵਾਰ ਸੋਨੇ ਚਾਂਦੀ ਵਾਲੀ ਅਸੀਂ ਪਾਏ ਸੀ ਤੇ ਉਹ ਸਵਾਲ ਬੜੇ ਆ ਰਹੇ।
ਨਹੀਂ, ਮੇਰੇ ਕੋਲ ਬਹੁਤ ਕੁਆਇਰੀਆਂ ਆਈਆਂ ਸੋਨੇ ਚਾਂਦੀ ਦੇ, ਤੇ ਐਵੇਂ ਹੋਇਆ ਵੀ ਸੋਨਾ ਇਧਰੋਂ ਮਹਿੰਗਾ ਹੋ ਗਿਆ, ਉਹ ਕਹਿੰਦੇ ਅਸੀਂ ਖਾ ਲੈਂਦੇ ਹਾਂ, ਪਾਣ ਤੋਂ ਚੰਗਾ, ਕਿਉਂਕਿ health ਸਭ, ਹਾਂ, health ਸਭ ਤੋਂ ਇੰਪੋਰਟੈਂਟ ਹੈਗੀ।
ਜੀ ਜੀ, ਪਾਉਣ ਤੋਂ ਤਾਂ ਚੰਗਾ ਹੀ ਹੈ ਜੀ, ਮੈਨੂੰ ਲੱਗਦਾ।
ਜੇ ਤੁਸੀਂ ਇੱਕ ਸੀਜ਼ਨ ਸੋਨਾ ਚਾਂਦੀ ਚਵਨਪ੍ਰਾਸ਼ ਖਾ ਲਿਆ, ਅਗਲੇ ਸੀਜ਼ਨ ਇਹ ਲੋਕੀ ਕਹਿ ਦਿੰਦੇ ਆ ਵੀ ਇੰਨਾ ਜ਼ਬਰਦਸਤ ਰਿਜ਼ਲਟ ਹੈ ਜੀ, ਮੇਰਾ ਤੇ ਨੱਕ ਬਹਿੰਦਾ ਸੀ ਬੰਦ ਹੋ ਗਿਆ, ਮੇਰੇ ਚਿਹਰੇ ਦੇ ਉੱਤੇ ਗਲੋ ਆ ਗਿਆ, ਮੇਰੇ ਗੱਠਾਂ ਦੀ ਪ੍ਰੋਬਲਮ ਸੀ ਉਹ ਠੀਕ ਹੋ ਗਈ, ਮੇਰਾ ਡਾਈਜੈਸਟਿਵ ਇਸ਼ੂ ਸੀ ਉਹ ਠੀਕ ਹੋ ਗਿਆ। ਮਤਲਬ ਬਹੁਤ ਹੀ ਕਾਰਗਰ। ਪਰ ਸੋਨਾ ਚਾਂਦੀ ਉਨੀ ਮਾਤਰਾ 'ਚ ਹੋਣਾ ਚਾਹੀਦਾ ਜਿੰਨੀ ਮਾਤਰਾ 'ਚ ਕਿਤਾਬਾਂ 'ਚ ਲਿਖਿਆ ਹੋਇਆ। ਓਵਰਡੋਜ਼ ਜਿਹੜੀ ਹੈ ਨਾ, ਐਕਸਟਰਾ ਖਾਣਾ ਕਿਸੇ ਚੀਜ਼ ਨੂੰ, ਉਹ ਨੁਕਸਾਨ ਦਿੰਦਾ ਹੁੰਦਾ।
ਠੀਕ ਹੈ, ਠੀਕ ਹੈ ਜੀ ਜੀ,
ਇਸ ਕਰਕੇ ਸੋਨਾ ਚਾਂਦੀ ਵਾਲਾ ਚਵਨਪ੍ਰਾਸ਼ ਕਿਸੇ ਚੰਗੇ vaid ਦੀ ਨਿਗਰਾਨੀ 'ਚ ਹੀ ਖਾਣਾ ਚਾਹੀਦਾ ਜੀ।
ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ, ਜਿਹੜੇ ਸਾਡੇ ਅੱਜ ਜਿਸ ਤਰੀਕੇ ਨਾਲ ਬਾਹਰ ਤੋਂ ਮਹਿਮਾਨ ਸਾਡੇ ਕੋਲ ਆਏ ਨੇ, ਤੇ ਤੁਹਾਡੇ ਬਾਹਰ ਤੋਂ ਫਿਰ ਕਿਵੇਂ ਭੇਜਦੇ ਹੋ ਜੀ? ਬਾਹਰ ਦਾ ਸਿਸਟਮ ਕਿਵੇਂ ਸੈੱਟ ਕਰਦੇ ਹੋ? ਤੁਹਾਡੇ ਕੋਲੋਂ ਤਾਂ ਇੱਥੇ ਨਹੀਂ ਅਜੇ ਪੂਰਾ ਹੋ ਰਿਹਾ ਜੀ।
ਦੇਖੋ, ਜਨਰਲੀ ਜਿਹੜੇ ਲੋਕੀ ਬਾਹਰੋਂ ਆਉਂਦੇ ਆ, ਇਟਲੀ ਹੈ, ਸਪੇਨ ਹੈ, ਆਸਟ੍ਰੇਲੀਆ, ਕੈਨੇਡਾ ਹੈ, US ਹੈ, ਇੱਥੇ ਬਹੁਤ ਸਾਡੇ ਪੰਜਾਬੀ ਭਰਾ ਰਹਿੰਦੇ ਆ, ਉਹ ਸਾਨੂੰ ਕੁਆਇਰੀ ਰੇਜ਼ ਕਰਦੇ ਆ। ਅਸੀਂ ਇੱਥੋਂ ਕੋਰੀਅਰ ਦੇ ਥਰੂ, ਡਿਫਰੈਂਟ ਡਿਫਰੈਂਟ ਕੋਰੀਅਰਸ ਹੈਗੇ, ਉਹਨਾਂ ਦੇ ਥਰੂ ਉਹਨਾਂ ਦੇ ਘਰ ਤੱਕ ਪਹੁੰਚਦਾ ਕਰਨੇ ਆ। ਜਦੋਂ ਵੀ ਚਵਨਪ੍ਰਾਸ਼ ਦੀ ਉਹਨਾਂ ਦੀ ਅਸ਼ਵਿਨੋਪ੍ਰਾਸ਼ ਦੀ ਡਿਮਾਂਡ ਆਉਂਦੀ ਹੈ, ਜ਼ਿਆਦਾਤਰ ਸੋਨਾ ਚਾਂਦੀ ਚਵਨਪ੍ਰਾਸ਼ ਦੀ ਆਉਂਦੀ ਹੈ, ਉਹਨਾਂ ਦੇ ਅੱਗੇ ਉਹ ਕਹਿੰਦੇ ਆ ਵੀ ਸਾਨੂੰ ਬਣਾਉਂਦੇ ਹੋਏ ਦੀ ਵੀਡੀਓ ਭੇਜ ਦਿਓ।
ਠੀਕ ਹੈ,
ਉਹ ਬਣਾ ਕੇ ਉਹਨਾਂ ਦੇ ਅੱਗੇ ਪੈਕ ਕਰਕੇ ਉਹਨਾਂ ਦਾ ਨਾਂ ਵੀ ਲਿਖ ਕੇ, ਜਿਹੜੇ ਕਹਿੰਦੇ ਆ ਬਈ ਇਹਦੇ ਉੱਤੇ ਸਾਡੇ ਅੱਗੇ ਹੀ ਵੀਡੀਓ 'ਚ ਨਾਂ ਲਿਖ ਦਿਓ ਜੀ ਤੇ ਇਹ ਹੀ ਡੱਬਾ ਕੋਰੀਅਰ ਕਰਾਉਣਾ ਹੈ, ਉਹ ਕਰਕੇ ਤੇ ਉਹਨਾਂ ਨੂੰ ਕੋਰੀਅਰ ਕਰਾ ਦਿੰਦੇ ਹਾਂ ਅਸੀਂ ਤੇ ਉਹਨਾਂ ਕੋਲ ਪਹੁੰਚਦਾ ਕਰਨੇ, ਉਹਨਾਂ ਦੇ ਘਰੇ, ਘਰ ਦੇ ਅੰਦਰ ਡਿਲੀਵਰ ਹੁੰਦਾ ਜੀ ਉਹ ਚਵਨਪ੍ਰਾਸ਼।
ਕਿਆ ਬਾਤ, ਕਿਆ ਬਾਤ। ਅੱਛਾ ਡਾਕਟਰ ਸਾਹਿਬ, ਤੇ ਜੇਕਰ ਤੁਹਾਨੂੰ ਮਿਲ ਕੇ ਕਿਸੇ ਨੇ ਆਪਣੀ ਸਪੈਸੀਫਿਕੇਸ਼ਨ, ਮਤਲਬ ਉਹਦੇ ਨਾਲ ਵਿਸ਼ੇਸ਼ ਜਿਹੜਾ ਚਵਨਪ੍ਰਾਸ਼ ਤੁਹਾਡੀ ਰਿਕਮੈਂਡੇਸ਼ਨ ਤੇ ਬਣਾਉਣਾ ਹੋਵੇ, ਤੁਹਾਨੂੰ ਕਿਵੇਂ ਮਿਲ ਸਕਦੇ ਆ? ਰਾਬਤਾ ਤੁਹਾਡੇ ਤੱਕ ਕਿਵੇਂ ਪਹੁੰਚਦਾ ਕਰੇ? ਕੁਝ ਕੁ ਮਹਿਮਾਨ ਨੇ ਸਾਡੇ ਸਪੇਨ ਤੋਂ ਆਏ ਹੋਏ, ਉਹਨਾਂ ਨਾਲ ਵੀ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ, ਸਾਡੇ ਕਰਕੇ ਉਹਨਾਂ ਨੂੰ ਵੀ ਵੇਟ ਕਰਨਾ ਪੈ ਰਿਹਾ ਜੀ।
ਦੇਖੋ, ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦਿੰਨਾ, ਮੇਰੇ ਕੋਲ ਇੱਕ ਪੇਸ਼ੈਂਟ ਆਇਆ ਹੁੰਦਾ, ਬਾਡੀ ਐਨਰਜੀ ਦਾ ਇਸ਼ੂ ਸੀ ਬਈ ਬਾਡੀ 'ਚ ਤਾਕਤ ਨਹੀਂ ਹੈ। ਉਹਦੇ 'ਚ ਅਸੀਂ ਜਿਵੇਂ ਵੰਗ ਭਸਮ ਹੈ, ਤ੍ਰਿਵੰਗ ਭਸਮ ਹੈ, ਸਵਰਨ ਭਸਮ ਹੈ, ਐਵੇਂ ਭਸਮਾ ਐਡ ਅਪ ਕਰ ਦਿੰਦੇ ਆ। ਜਿਵੇਂ ਉਹਨੂੰ ਕਮਜ਼ੋਰੀ ਸੀ, 60 ਸਾਲ ਦੀ ਉਮਰ ਸੀ, ਉਹ ਕਹਿੰਦਾ ਸੀ ਵੀ ਮੈਰਿਡ ਲਾਈਫ ਵਿੱਚ ਮੈਨੂੰ ਡਿਸਟਰਬੈਂਸ ਆ ਰਹੀ ਹੈ, ਤੇ ਉਹ ਸਾਰੀ ਚੀਜ਼ਾਂ ਅਸੀਂ ਐਡ ਕਰ ਦਿੰਦੇ ਆ। ਉਹ ਫੋਨ ਤੇ ਵੀ ਕੋਈ ਚੀਜ਼ ਦੱਸਦਾ ਤੇ ਉਹ ਚੀਜ਼ਾਂ ਐਡ ਅਪ ਕਰ ਦਿੰਦੇ ਆ। ਮੇਨਲੀ ਸਵਰਨ, ਹੀਰਾ, ਡਾਇਮੰਡ, ਰਜਤ, ਸਿਲਵਰ, ਚਾਂਦੀ, ਵੰਗ ਭਸਮ, ਤ੍ਰਿਵੰਗ ਭਸਮ, ਸਵਰਨ ਮਾਕਸ਼ਿਕ, ਐਵੇਂ ਦੀ 10-12 ਚੀਜ਼ਾਂ ਹੈਗੀਆਂ ਜਿਹੜੀ ਅਸੀਂ ਮਿਕਸ ਕਰਕੇ ਉਹਨਾਂ ਨੂੰ ਦੇ ਦਿੰਦੇ ਆ। ਮੈਨੂੰ ਮਿਲਣਾ ਬੜਾ ਸੌਖਾ ਹੈ, ਜਿਹੜੀ ਸਵਾਲ ਤੁਸੀਂ ਮੈਨੂੰ ਪੁੱਛਿਆ। ਫੋਨ ਕਰੋ, ਅਪਾਇੰਟਮੈਂਟ ਲਓ, ਮਿਲਣ ਆ ਜਾਓ, ਟਾਈਮ ਤੇ ਆਓ, ਟਾਈਮ ਤੇ ਮਿਲ ਕੇ ਤੁਹਾਨੂੰ ਫ੍ਰੀ ਕਰ ਦਾਂਗੇ। ਅਗਰ ਬਿਨਾ ਅਪਾਇੰਟਮੈਂਟ ਆਉਂਦੇ ਹੋ ਫਿਰ ਥੋੜਾ ਜਿਹਾ ਵੇਟ ਕਰਨੀ ਪੈਂਦੀ ਹੈ। ਅਦਰਵਾਈਜ਼ ਫੋਨ ਤੇ ਵੀ ਜਿਹੜੇ ਭਰਾ ਸਾਡੇ ਬਾਹਰ ਬੈਠੇ ਆ ਉਹ ਫੋਨ ਤੇ ਗੱਲ ਕਰ ਸਕਦੇ ਆ, ਵੀਡੀਓ ਕਾਲ ਕਰਕੇ ਫੇਸ ਟੂ ਫੇਸ ਇੱਕ ਦੂਜੇ ਨਾਲ ਗੱਲ ਕਰ ਸਕਦੇ ਆ ਤੇ ਉਸ ਤੋਂ ਬਾਅਦ ਅਸੀਂ ਦਵਾਈ ਉਹਨਾਂ ਦੀ ਪਹੁੰਚਦੀ ਕਰ ਦਿੰਦੇ ਹਾਂ।
ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਸਪੇਨ ਤੋਂ ਕੁਝ ਲੋਕ ਹੈਗੇ ਨੇ, ਖਾਸ ਕਰਕੇ ਇਹ ਚੀਜ਼ ਡਾਕਟਰ ਸਾਹਿਬ ਕੋ ਸਪੈਸੀਫਿਕੇਸ਼ਨ ਦੇ ਜ਼ਰੀਏ ਕਰਵਾਉਣੇ, ਉਹਨਾਂ ਨਾਲ ਵੀ ਤੁਹਾਡੀ ਅਸੀਂ ਮੁਲਾਕਾਤ ਕਰਵਾਉਣੇ ਆ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਅਸੀਂ ਕਹਿ ਲਈਏ ਕਿ ਜਾਂ ਕੀ ਸਵਾਲ ਜਿਹੜੇ ਸੀ ਉਹ ਇੱਥੇ ਲੈ ਕੇ ਆਏ ਨੇ ਤੇ ਹੁਣ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਮਿਲ ਕੇ ਕਿਹੋ ਜਿਹਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਬਹੁਤ ਚੀਜ਼ਾਂ ਬਾਰੀਕੀ ਨਾਲ ਤੁਸੀਂ ਨੋਟ ਕਰਕੇ ਫੇਰ ਅੱਜ ਪਹੁੰਚੇ ਹੋ। ਬਾਹਰ ਵਾਲੇ ਪੰਜਾਬੀ ਭਾਈਚਾਰੇ ਦੀਆਂ ਨਜ਼ਰਾਂ ਬੜੀਆਂ ਬਾਰੀਕ ਨੇ।
ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ, ਜਿਹੜਾ ਤੁਸੀਂ ਇੰਨੀ ਵਧੀਆ interview ਜਾਂ ਸੋਸ਼ਲ ਮੀਡੀਆ ਤੇ ਪਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ayurveda ਬਾਰੇ। ਤੇ ਤੁਹਾਡੀ ਚਵਨਪ੍ਰਾਸ਼ ਦੀ ਵੀਡੀਓ ਦੇਖੀ ਸੀ।
ਅੱਛਾ ਜੀ।
ਤੇ ਅਸੀਂ ਇੱਥੇ ਆਏ ਸੀ ਇੱਕ ਮੈਰਿਜ ਫੰਕਸ਼ਨ ਅਟੈਂਡ ਕਰਨ ਵਾਸਤੇ।
ਅੱਛਾ ਅੱਛਾ।
ਤੇ ਉਸ ਵੈਸੇ ਅੰਬਾਲੇ ਤੋਂ ਜੀ ਅਸੀਂ।
ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਤੇ ਪ੍ਰੋਪਰ ਸਪੇਨ।
ਕਿੰਨਾ ਟਾਈਮ ਹੋ ਗਿਆ ਸਪੇਨ?
ਸਪੇਨ ਮੈਨੂੰ 20 ਸਾਲ ਹੋ ਗਏ ਜੀ।
ਬੜੀਆਂ ਦਿੱਕਤਾਂ ਨੇ ਪੰਜਾਬੀਆਂ ਨੂੰ, ਉੱਥੇ ਵੀ ਦਿੱਕਤਾਂ ਤਾਂ এনवायरमेंਟ ਮਤਲਬ ਧੱਕਾ ਕਰੀ ਜਾਂਦੇ ਹਾਂ ਅਸੀਂ।
ਜੀ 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 ਹਾਂਜੀ, ਉਹ ਦੇਖੋ ਆਪਾਂ ਹੁਣ ਇੱਥੋਂ ਜਾ ਕੇ ਕੋਈ ਦੂਸਰੇ এনवायरमेंਟ ਜਾਂਦੇ ਹਾਂ, ਪਰੇਸ਼ਾਨੀਆਂ ਤਾਂ ਉੱਥੇ ਨੈਚੁਰਲੀ ਹੈ, ਪਰ ਫਿਰ ਵੀ ਸਨੀ ਸਪੇਨ ਕਹਿੰਦੇ ਨੇ। ਹਾਂਜੀ, ਬਹੁਤ ਵਧੀਆ এনवायरमेंਟ ਹੈ। ਜੀ ਜੀ।
ਠੀਕ ਹੈ, ਠੀਕ। ਤੇ ਤੁਹਾਨੂੰ ਗਲੇ 'ਚ ਹਲਕੀ ਫੁਲਕੀ ਖਰਾਸ਼ ਜੀ ਜਿਹੜੀ ਸੀ, ਮੈਨੂੰ ਲੱਗਦਾ ਟੇਸਟ ਕਰਕੇ ਦੱਸਿਓ। ਸਾਡੇ ਜਿਹੜੇ ਸਪੇਨ ਭਾਈਚਾਰਾ ਬੈਠਾ ਹੈ, ਕਿਤੇ ਵੀ ਹੋਰ ਬੈਠੇ ਨੇ, ਟੇਸਟ ਕਰਕੇ ਸਾਨੂੰ ਦੱਸ, ਤੁਸੀਂ ਦੱਸੋ ਟੇਸਟ ਕਰਕੇ ਕਿਹੋ ਜਿਹਾ?
ਅੱਛਾ।
ਤੁਸੀਂ ਲੈਣ ਆਏ ਹੋ।
ਜੀ ਜੀ।
ਜੀ, ਟੇਸਟ ਕਿਹੋ ਜਿਹਾ?
ਜੀ, ਬਹੁਤ ਵਧੀਆ।
ਅੱਛਾ।
ਜ਼ਬਰਦਸਤ।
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 ਅੱਛਾ, ਤੁਸੀਂ ਨਾਲ ਘਰਦਿਆਂ ਨੂੰ ਵੀ ਲੈ ਕੇ ਆਏ?
ਜੀ, ਇਹ ਮੇਰੀ ਮਿਸਿਸ ਹੈ ਔਰ ਉਹ ਮੇਰੀ ਉਹ ਹੈ ਆਪਣਾ ਇਨ ਲਾਸ ਹੈ।
ਅੱਛਾ।
ਹਾਂਜੀ ਜੀ।
ਜੀ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ?
ਹਰਜਿੰਦਰ ਕੌਰ।
ਤੁਸੀਂ ਇਹਨਾਂ ਨੂੰ ਲੈ ਕੇ ਆਏ ਹੋ, ਇਹ ਤੁਹਾਨੂੰ ਲੈ ਕੇ ਆਏ ਨੇ?
ਮੈਂ ਇਹਨਾਂ ਨੂੰ ਲੈ ਕੇ ਆਈ ਹਾਂ। ਹਾਂਜੀ ਹਾਂਜੀ ਹਾਂਜੀ, ਮੈਨੂੰ ਪ੍ਰੋਬਲਮ ਸੀ ਬਹੁਤ ਜ਼ਿਆਦਾ। ਮੈਨੂੰ ਫੈਟੀ ਲੀਵਰ ਸੀ, ਰਸੋਲੀਆਂ, ਮਾਈਗ੍ਰੇਨ, ਕਈ ਤਰ੍ਹਾਂ ਦੀਆਂ ਦਿੱਕਤਾਂ ਸੀ।
ਪੰਜਾਬ ਤੋਂ ਜਾਂ ਅੰਬਾਲੇ ਤੋਂ ਦੂਰ ਰਹਿਣ ਕਰਕੇ ਹੋਈਆਂ ਜਾਂ ਉੱਥੇ ਕੰਮਕਾਰ ਦੇ ਚੱਕਰ 'ਚ ਹੋਈਆਂ?
ਪਤਾ ਨਹੀਂ ਹੈ ਤੇ ਸਮਝ ਨਹੀਂ ਆਈ ਕਿ ਸਪੇਨ ਜਾ ਕੇ ਹੋਈਆਂ ਜਾਂ ਕੀ ਹੋਇਆ। ਬਹੁਤ ਸਾਰੀਆਂ ਦਿੱਕਤਾਂ ਆਈਆਂ ਨੇ ਮੈਨੂੰ। ਹਾਂਜੀ, ਤੇ ਐਸੇ ਕਰਕੇ ਮੈਂ ਤੁਹਾਡੀ ਵੀਡੀਓ ਦੇਖੀ ਸੀ ਤੇ ਇਸ ਕਰਕੇ ਮੈਨੂੰ ਇਹ ਸੀ ਕਿ ਮੈਂ ਡਾਕਟਰ ਸਾਹਿਬ ਨੂੰ ਮਿਲਣਾ ਹੀ ਮਿਲਣਾ ਹੈ।
ਹਾਂਜੀ।
ਕਿਹੜੀ ਗੱਲ ਵਧੀਆ ਲੱਗੀ ਡਾਕਟਰ ਸਾਹਿਬ ਦੀ ਵੀਡੀਓ 'ਚ?
ਡਾਕਟਰ ਸਾਹਿਬ ਦੀ ਉਹਨਾਂ ਜਿਹੜੀ ਨਾੜੀ ਦੇਖ ਕੇ ਸਭ ਕੁਝ ਦੱਸਿਆ ਹੈ ਨਾ।
ਤੁਹਾਨੂੰ ਨਾੜੀ ਦੇਖ ਕੇ ਦੱਸਿਆ?
ਹਾਂਜੀ, ਨਾੜੀ ਦੇਖੀ ਔਰ ਨਾੜੀ।
ਰਿਪੋਰਟਾਂ ਨਹੀਂ ਦੇਖੀਆਂ ਤੁਹਾਡੀ?
ਨਹੀਂ ਨਹੀਂ, ਕੋਈ ਰਿਪੋਰਟ ਨਹੀਂ, ਕੋਈ ਕੁਛ ਨਹੀਂ। ਨਾੜੀ ਦੇਖ ਕੇ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਪ੍ਰੋਬਲਮਾਂ ਹੈਗੀਆਂ ਨੇ ਤੁਹਾਨੂੰ, ਔਰ ਉਹੀ ਪ੍ਰੋਬਲਮਾਂ ਸੀ ਮੈਨੂੰ।
ਅੱਛਾ, ਤੁਸੀਂ ਦੱਸਿਆ ਤਾਂ ਨਹੀਂ ਪਹਿਲਾਂ ਆ ਕੇ?
ਨਹੀਂ ਨਹੀਂ ਨਹੀਂ, ਮੈਂ ਨਹੀਂ ਦੱਸੀਆਂ ਗਈਆਂ।
ਅੱਛਾ, ਮਤਲਬ ਟੈਸਟ ਦੇ ਤੌਰ ਤੇ ਅਸੀਂ ਚੜ੍ਹੇ ਵੀ ਦੱਸ।
ਮੈਨੂੰ ਸਭ ਤੋਂ ਮੇਨ, ਸਭ ਤੋਂ ਵੱਡੀ ਇਹ ਗੱਲ ਸੀ, ਮੈਨੂੰ ਜਦੋਂ ਪਤਾ ਲੱਗਾ ਨਾ ਕਿ ਇਹ ਨਾੜੀ ਦੇਖ ਕੇ ਦੱਸਦੇ ਨੇ, ਮੈਂ ਕਿਹਾ ਕਿ ਮੈਂ ਇਹ ਦੇਖਣਾ ਕਿ ਇਹ ਨਾੜੀ ਦੇਖ ਕੇ ਸੱਚ ਦੱਸਦੇ ਨੇ ਜਾਂ ਕਿੱਦਾਂ ਹੈ।
ਹਾਂਜੀ,
ਹਾਂਜੀ, ਕਿਉਂਕਿ ਜਦੋਂ ਉਹਨਾਂ ਨੇ ਨਾੜੀ ਦੇਖੀ ਮੇਰੀ ਵੱਡੀ ਸਿਸਟਰ ਦੀ ਔਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਦੱਸੀਆਂ, ਮੈਨੂੰ ਉਸ ਟਾਈਮ ਸਮਝ ਆ ਗਈ ਸੀ ਕਿ ਸਹੀ ਦੱਸਦੇ ਪਏ ਨੇ ਇਹ। ਔਰ ਜਦੋਂ ਮੇਰੀ ਉਹਨਾਂ ਨੇ, ਹਾਂਜੀ, ਵਿਸ਼ਵਾਸ ਹੋ ਗਿਆ ਕਿ ਮੈਂ ਹੁਣ ਜਿਹੜੀ ਆਪਣੀ ਮੈਡੀਸਨ ਇੱਥੋਂ ਖਾਣੀ ਹੈ ਔਰ ਜੋ ਵੀ ਮੇਰਾ ਅੱਗੋਂ ਪ੍ਰੋਸੈਸ ਚੱਲੇਗਾ, ਜੋ ਦਵਾਈਆਂ ਨੇ, ਜੋ ਮੈਨੂੰ ਦਿੱਕਤਾਂ ਨੇ, ਮੈਂ ਇੱਥੋਂ, ਹਾਂਜੀ, ਮੇਰਾ ਟਰੀਟਮੈਂਟ ਚੱਲੇਗਾ।
ਓਕੇ, ਠੀਕ ਹੈ। ਮਤਲਬ ਕਮਾਲ ਦੀ ਗੱਲ ਹੈ ਬਾਈ ਜੀ, ਰਿਪੋਰਟਾਂ ਦੇਖੀ ਹੀ ਨਹੀਂ।
ਨਹੀਂ ਜੀ ਨਹੀਂ, ਕੋਈ ਅਸੀਂ ਰਿਪੋਰਟ ਦਰਅਸਲ ਲੈ ਕੇ ਵੀ ਨਹੀਂ ਆਏ।
ਅਸੀਂ ਲੈ ਕੇ ਨਹੀਂ ਆਏ। ਹਾਂਜੀ ਹਾਂਜੀ
ਜੀ
ਜੀ ਜੀ ਜੀ, ਚਲੋ
ਹਾਂਜੀ।
ਜੀ ਜੀ।
ਬਹੁਤ ਬਹੁਤ ਸ਼ੁਕਰੀਆ। ਤੁਸੀਂ ਟੇਸਟ ਕੀਤਾ ਚਵਨਪ੍ਰਾਸ਼?
ਨਹੀਂ, ਮੈਂ ਤੇ ਨਹੀਂ ਅਜੇ ਕੀਤਾ।
ਚਲੋ ਤੁਸੀਂ ਵੀ ਟੇਸਟ ਕਰਕੇ ਸਾਡੀਆਂ ਭੈਣਾਂ ਨੂੰ ਦੱਸ ਦਿਓ ਕਿ ਕਿੱਦਾਂ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ, ਵੀਰ ਜੀ ਨੂੰ ਤਾਂ ਸਾਡੇ ਨੂੰ ਠੀਕ ਲੱਗਿਆ।
ਨਹੀਂ ਨਹੀਂ, ਅੱਛਾ ਟੇਸਟ ਹੈ, ਬਹੁਤ ਵਧੀਆ।
ਬਹੁਤ ਵਧੀਆ ਹੈ ਔਰ ਅਸੀਂ ਲੈ ਕੇ ਜਾਵਾਂਗੇ।
ਠੀਕ ਹੈ, ਚਵਨਪ੍ਰਾਸ਼।
ਮੇਰੇ ਬੇਟੇ ਨੇ, ਹਾਂਜੀ, ਇੱਕ ਦੀ ਏਜ 25 ਈਅਰ ਹੈ, ਇੱਕ 22 ਹੈ।
ਅੱਛਾ ਅੱਛਾ ਜੀ,
ਹਾਂਜੀ, ਉੱਥੇ ਜੋਬ ਕਰਦੇ ਨੇ, ਉਹਨਾਂ ਵਾਸਤੇ ਲੈ ਕੇ ਜਾਣਾ ਮੈਂ।
ਉਹਨਾਂ ਵਾਸਤੇ।
ਹਾਂਜੀ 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 ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੁਹਾਡਾ। ਤੁਸੀਂ ਆਪਣਾ ਤਜਰਬਾ ਆਉਣ ਦਾ ਕਾਰਨ ਸਾਡੇ ਨਾਲ ਸਾਂਝਾ ਕੀਤਾ, ਇਸ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗੇ, ਟਰਾਈ ਕਰੋ, ਡਾਕਟਰ ਸਾਹਿਬ ਨਾਲ ਗੱਲਬਾਤ ਕਰੋ, ਆਪਣੀ ਪ੍ਰੋਬਲਮ ਸ਼ੇਅਰ ਕਰੋ।
ਦੇਖੋ, ਆਯੁਰਵੇਦ ਜਿਹੜਾ ਹੈ ਕਿ ਆਯੁਰਵੇਦ ਹੈ ਕਿ ਇਹਦਾ ਇਲਾਜ ਸਲੋ ਵੇ, ਪਰ ਇਹ ਜੜ੍ਹ ਤੋਂ ਕੱਟ ਦਿੰਦਾ ਕੋਈ ਵੀ ਪ੍ਰੋਬਲਮ ਹੈ ਜਾਂ ਕੋਈ ਬਿਮਾਰੀ ਹੈ।
ਜੀ ਜੀ, ਠੀਕ ਹੈ
ਤੇ ਜਿੱਥੇ ਤੱਕ ਮੈਂ ਪੜ੍ਹਿਆ ਔਰ ਦੇਖਿਆ, ਮੈਨੂੰ ਬਹੁਤ ਸਾਲ ਹੋ ਗਏ ਨੇ, ਮੈਂ ਇਸ ਚੀਜ਼ 'ਤੇ ਘਰ ਬੈਠੀ ਵੀ YouTube 'ਤੇ ਜਾਂ Facebook 'ਤੇ ਜਾਂ ਕਿਸੇ ਚੀਜ਼ 'ਤੇ ਵੀ ਲਾ ਲਓ, ਇੱਕ ਰਿਸਰਚ ਕਰਨੀ ਪਈ ਹਾਂ ਕਿ ਮੈਨੂੰ ਅੱਧਾ ਗਿਆਨ ਤਾਂ ਆਯੁਰਵੇਦ ਦਾ ਵੈਸੇ ਹੀ ਹੋ ਗਿਆ।
ਠੀਕ ਹੈ ਠੀਕ ਹੈ ਠੀਕ ਹੈ। ਮਤਲਬ ਤੁਹਾਡਾ ਤਜਰਬਾ ਹੈ। ਕੀ ਬਾਤ।
ਹਾਂਜੀ, ਅਤੇ ਮੈਂ ਐਸੇ ਕਰਕੇ।
ਤੇ ਫਿਰ ਘਰ ਦੇ ਵਿੱਚ ਵੀ ਪ੍ਰਮਾਤਮਾ ਦੀ ਮਿਹਰ ਵੀ ਘਰ ਦੇ ਵਿੱਚ ਫਿਰ ਹੋਏਗੀ, ਬਿਮਾਰੀ ਬਮੂਰੀ ਤੋਂ ਰਹਿਤ ਹੀ ਹੋਣਾ।
ਹਾਂਜੀ, ਮੈਨੂੰ ਬਹੁਤ ਚੀਜ਼ਾਂ ਜਿਹੜੀਆਂ ਨੇ ਮੈਂ ਘਰ ਬੈਠੀ ਨੇ ਆਯੁਰਵੇਦ ਦੀਆਂ ਜਿਹੜੀਆਂ ਸੁਣ ਕੇ ਚੀਜ਼ਾਂ ਮੰਗਵਾ ਕੇ ਇਹਨਾਂ ਤੋਂ ਆਪਣੀਆਂ ਦਿੱਕਤਾਂ ਠੀਕ ਕੀਤੀਆਂ ਨੇ।
ਅੱਛਾ, ਘਰ ਬੈਠੇ ਬੈਠੇ ਵੀ ਠੀਕ ਕੀਤੀ ਹੈ?
ਹਾਂਜੀ, ਘਰ ਬੈਠੇ ਵੀ ਠੀਕ ਕੀਤੀਆਂ ਨੇ। ਮੈਨੂੰ ਮਾਈਗ੍ਰੇਨ ਦੀ ਸੀ ਜਾਂ ਮੈਨੂੰ ਰਸੋਲੀਆਂ ਦੀ ਸੀ, ਕੋਈ ਵੀ ਪ੍ਰੋਬਲਮ ਸੀ ਮੇਰੀਆਂ ਬਹੁਤ ਜ਼ਿਆਦਾ ਹੱਦ ਤੱਕ ਠੀਕ ਹੋ ਗਈਆਂ ਸੀ।
ਹਾਂ
ਮਤਲਬ ਕੁੱਲ ਮਿਲਾ ਕੇ ਫਾਇਦਾ ਹੋਇਆ।
ਹਾਂਜੀ, ਫਾਇਦਾ ਹੋਇਆ, ਆਯੁਰਵੇਦ ਤੋਂ ਫਾਇਦਾ ਹੋਇਆ।
ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦਾ, ਸਾਰੇ ਪਰਿਵਾਰਾਂ ਦਾ। ਸੋ ਇਹ ਸੀ ਸਪੇਨ ਤੋਂ ਪਰਿਵਾਰ ਜਿਹੜਾ ਡਾਕਟਰ ਸਾਹਿਬ ਕੋਲ ਖਾਸ ਕਰਕੇ ਪਹੁੰਚਿਆ ਔਰ ਉਹਨਾਂ ਨੇ ਜਿਹੜੀਆਂ ਚੀਜ਼ਾਂ ਦੇਖੀਆਂ ਨੇ, ਜਿਹੜੀਆਂ ਚੀਜ਼ਾਂ ਡਾਕਟਰ ਸਾਹਿਬ ਤੋਂ ਸਮਝੀਆਂ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਬਾਖੂਬੀ ਉਹਨਾਂ ਦਾ ਜਿਹੜਾ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸਤੇਮਾਲ ਕਰਾਂਗੇ, ਉਹਨਾਂ ਦੇ ਨੁਸਖਿਆਂ ਦਾ, ਫਾਰਮੂਲਿਆਂ ਦਾ ਫਾਇਦਾ ਲਵਾਂਗੇ। ਔਰ ਇੱਕ ਬੜੀ ਅਹਿਮ ਚੀਜ਼ ਹੈਗੀ ਜਿਹੜੀ ਡਾਕਟਰ ਸਾਹਿਬ ਬਾਬਤ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨਾੜੀ ਪ੍ਰੀਖਣ ਦੇ ਜ਼ਰੀਏ ਰੋਗ ਫੜ ਲੈਂਦੇ ਨੇ, ਤਾਂ ਭੈਣ ਜੀਆਂ ਦਾ ਕਹਿਣਾ ਸੀ ਕਿ ਵਾਕਈ ਹੀ ਜਿਹੜਾ ਇਹ ਚੀਜ਼ ਉਹਨਾਂ ਨੇ ਆ ਕੇ ਕਿੱਥੇ ਦੇਖੀ ਹੈ ਤੇ ਹੁਣ ਉਹਨਾਂ ਦਾ ਜਿਹੜਾ ਵਿਸ਼ਵਾਸ ਹੈਗਾ, ਪਹਿਲਾਂ ਵੀ ਸੀ ਤੇ ਹੁਣ ਜਿਹੜਾ ਵਿਸ਼ਵਾਸ ਹੈਗਾ ayurveda ਦੇ ਉੱਤੇ ਉਹਨਾਂ ਦਾ ਹੋਰ ਜ਼ਿਆਦਾ ਵੱਧ ਗਿਆ ਹੈ ਕਿ ਸਕੈਨਾਂ ਰਿਪੋਰਟਾਂ ਤੋਂ ਉੱਤੇ ਦੀ ਸਾਇੰਸ ਜਿਹੜੀ ayurveda ਅਸੀਂ ਕਹਿ ਲਈਏ। ਔਰ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਹਮੇਸ਼ਾ ਹੋਰਨਾਂ ਵੀਡੀਓ ਦੀ ਤਰ੍ਹਾਂ ਕਾਫੀ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਇੱਥੇ ਡਾਕਟਰ ਸਾਹਿਬ ਨੂੰ ਨਾੜੀ ਦਿਖਾ ਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।